ਗੁਰਬਖਸ਼ ਸਿੰਘ ਦੀ ਕਹਾਣੀ ਅਣਵਿਆਹੀ ਮਾਂ ਦਾ ਅਗਲਾ ਭਾਗ ਚਾਰ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia ਗਿਆਰਾਂ। ਸੋ ਇਸੇ ਤਰ੍ਹਾਂ ਹੋਰ ਕਹਾਣੀਆਂ, ਨਾਵਲ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਚੰਗੀਆਂ ਲੱਗਣ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੀਆਂ ਕਰਦੇ ਰਿਹਾ ਕਰੋ। ਸੋ ਆਓ ਕਹਾਣੀ ਦਾ ਅਗਲਾ ਭਾਗ ਸਾਂਝਾ ਕਰਦੇ ਹਾਂ। ਜਦੋਂ ਰਾਓ ਸਾਹਿਬ ਤੇ ਉਹਨਾਂ ਦੇ ਆਦਮੀ ਦਰਿਆ ਦੇ ਕੰਢੇ ਢੂੰਡ ਰਹੇ ਤੇ ਜੰਗਲ ਛਾਣ ਰਹੇ ਸਨ, ਉਸ ਵੇਲੇ ਪ੍ਰਭਾ ਤੁਰਦੀ ਤੁਰਦੀ ਚਾਰ ਮੀਲ ਅਗਲੇ ਰੇਲਵੇ ਸਟੇਸ਼ਨ ਉੱਤੇ ਪਹੁੰਚ ਗਈ ਤੇ ਦਿੱਲੀ ਦਾ ਟਿਕਟ ਖਰੀਦ ਰਹੀ ਸੀਗੀ। ਪ੍ਰਭਾ ਦੀ ਸਾੜੀ ਰੇਸ਼ਮੀ ਨਹੀਂ ਸੀ, ਸਗੋਂ ਬੜੀ ਮਾਮੂਲੀ ਜਿਹੀ ਤੇ ਉਹ ਪੈਰੋਂ ਨੰਗੀ ਸੀ। ਸ਼ਾਇਦ ਉਹ ਘਰੋਂ ਹੀ ਰੇਸ਼ਮੀ ਸਾੜੀ ਦੇ ਹੇਠਾਂ ਇਹ ਸਾਦੀ ਜਿਹੀ ਸਾੜੀ ਪਾ ਆਈ ਸੀ। ਰੇਸ਼ਮੀ ਸਾੜੀ ਤੇ ਵਧੀਆ ਪੰਪਸ਼ੂ ਪਰ ਸ਼ਾਇਦ ਪਛਾਤੇ ਜਾਣ ਦੇ ਡਰੋਂ ਉਹ ਦਰਿਆ ਵਿੱਚ ਹੀ ਸੁੱਟ ਆਈ ਸੀਗੀ। ਦਿੱਲੀ ਦੂਰ ਸੀ, ਉੱਥੇ ਉਹਨੂੰ ਕਿਸੇ ਵਾਕਫ ਦਾ ਡਰ ਘੱਟ ਹੋਵੇਗਾ। ਜ਼ਬਾਨ ਵੀ ਹਿੰਦੀ ਉਹਨੂੰ ਆਉਂਦੀ ਸੀਗੀ। ਦਿੱਲੀ ਉਹ ਸਵੇਰੇ ਪਹੁੰਚੀ, ਸੋਚਿਆ ਕਿੱਧਰ ਜਾਵੇ। ਇਸ ਦੇਸ਼ ਵਿੱਚ ਇਸਤਰੀ ਦੀ ਇਕੱਲਤਾ ਦਾ ਕਿਸੇ ਨੂੰ ਸਤਿਕਾਰ ਹੋਣਾ ਤੇ ਕਿਤੇ ਰਿਹਾ, ਸਗੋਂ ਇਸਤਰੀ ਇਕੱਲੀ ਇਸਤਰੀ ਲੱਭੀ ਨਹੀਂ ਕਿ ਤਰ੍ਹਾਂ ਤਰ੍ਹਾਂ ਦੀਆਂ ਉਮੀਦਾਂ ਉਹਦੇ ਮਗਰ ਲੱਗਦੀਆਂ ਰਹਿਣਗੀਆਂ। ਪ੍ਰਭਾ ਨੇ ਵਿਚਾਰਿਆ ਕਿ ਧਾਰਮਿਕ ਆਸ਼ਰਮਾਂ ਵਿੱਚ ਕੁਝ ਪਤਾ ਕਰੇ। ਦੋ ਹਿੰਦੂ ਸੰਸਥਾਵਾਂ ਵਿੱਚ ਗਈ, ਦੱਸਿਆ ਕਿ ਉਹ ਗਰੀਬ ਵਿਧਵਾ ਸੀਗੀ, ਕੰਮ ਮੰਗਦੀ ਸੀਗੀ। ਪਰ ਇਤਫਾਕ ਨਾਲ ਇਹਨਾਂ ਦੋਹਾਂ ਥਾਵਾਂ ਤੇ ਸਕੱਤਰ ਜਵਾਨੀ ਢਲੇ ਤੇ ਅਮੀਰ ਆਦਮੀ ਸਨ। ਜਵਾਨੀ ਵਿੱਚ ਮਸਤੀ ਤੇ ਚੇਸ਼ਟਾਂ ਜ਼ਰੂਰ ਹੁੰਦੀਆਂ ਹਨ, ਪਰ ਹਮਦਰਦੀ ਵੀ ਬਹੁਤ ਹੁੰਦੀ ਹੈ। ਪਰ ਜਵਾਨੀ ਲੰਘ ਚੁੱਕੇ ਆਦਮੀ ਕਈ ਵਾਰ ਖੁਦਗਰਜ਼ ਤੇ ਹਿਰਸੀ ਹੋ ਜਾਂਦੇ ਹਨ। ਕੁਝ ਦੇਣਾ ਇਹਨਾਂ ਲਈ ਮੁਸ਼ਕਲ ਹੋ ਜਾਂਦਾ ਹੈ। ਹਮੇਸ਼ਾ ਲਹੂ ਲਹੂ ਕਰਦੀਆਂ ਅੱਖਾਂ ਨਾਲ ਸਭ ਕਾਸੇ ਨੂੰ ਤੱਕਦੇ ਹਨ। ਪ੍ਰਭਾ ਨੂੰ ਇਹਨਾਂ ਦੋਹਾਂ ਥਾਵਾਂ ਤੋਂ ਨਿਰਾਸ਼ਤਾ ਹੋਈ ਸੀ, ਕਿਉਂਕਿ ਦੋਹਾਂ ਸਕੱਤਰਾਂ ਦੀਆਂ ਅੱਖਾਂ ਵਿੱਚੋਂ ਸਵਾਸ ਟਪਕਦਾ ਸੀਗਾ। ਪ੍ਰਭਾ ਦੀ ਜਵਾਨੀ ਤੇ ਅਨਾਥ ਅਵਸਥਾ ਨੇ ਜਿਹੜੀਆਂ ਅਯੋਗ ਇੱਛਾਵਾਂ ਉਹਨਾਂ ਦੇ ਦਿਲਾਂ ਵਿੱਚ ਜਗਾਈਆਂ ਸਨ, ਉਹ ਉਹਨਾਂ ਦੀਆਂ ਅੱਖਾਂ ਲੁਕੋ ਕੇ ਨਾ ਰੱਖ ਸਕੀਆਂ। ਪ੍ਰਭਾ ਨੇ ਪਟਨੇ ਵਿੱਚ ਸਿੱਖਾਂ ਦਾ ਮੰਦਰ ਵੇਖਿਆ ਹੋਇਆ ਸੀਗਾ। ਉਸ ਨੇ ਗੁਰੂ ਨਾਨਕ ਦੇ ਕਈ ਸ਼ਬਦ ਟੈਗੋਰ ਕਵੀ ਦੀ ਗੋਦੀ ਬੋਲੀ ਵਿੱਚ ਉਲੱਥਾ ਕੀਤੇ ਪੜ੍ਹੇ ਹੋਏ ਸਨ। ਇਹਨਾਂ ਸ਼ਬਦਾਂ ਦੇ ਪੜ੍ਹਨ ਨਾਲ ਉਹਦਾ ਖਿਆਲ ਹੋ ਗਿਆ ਸੀ ਕਿ ਸਿੱਖ ਧਰਮ ਹਿੰਦੂ ਧਰਮ ਦਾ ਨਿਰਾ ਸੁਧਾਰ ਨਹੀਂ ਹਨ, ਸਗੋਂ ਵਰਤਮਾਨ ਸਮੇਂ ਦੀ ਦਲੀਲ ਦਾ ਪੂਰਾ ਅਨੁਸਾਰੀ ਹੈ, ਕਿਉਂਕਿ ਉਸ ਗੁਰੂ ਨਾਨਕ ਦੇ ਸ਼ਬਦਾਂ ਵਿੱਚੋਂ ਪੜ੍ਹਿਆ ਸੀਗਾ ਕਿ ਜਨੇਊ, ਸੂਤਕ, ਚੌਂਕਾ, ਜਾਤ, ਪੂਜਾ, ਨਮਾਜ਼, ਵਰਤ, ਰੋਜ਼ਾ, ਆਰਤੀ, ਤੀਰਥ ਇਸ਼ਨਾਨ ਸਭ ਰਸਮਾਂ ਹਨ। ਅਸਲੀ ਵਸਤ ਆਪ ਭਲਾ ਹੋਣਾ ਤੇ ਖਲਕਤ ਦਾ ਭਲਾ ਕਰਨਾ ਹੈ। ਉਸਨੇ ਗੁਰੂ ਗੋਬਿੰਦ ਸਿੰਘ ਜੀ ਦੀ ਰੂਹਾਨੀ ਪ੍ਰੇਰਨਾ ਹੇਠਾਂ ਕਮਜ਼ੋਰ ਗਏ ਗੁਜ਼ਰੇ ਗੁਲਾਮ ਆਦਮੀਆਂ ਦਾ ਸਿੰਘਾਂ ਜਿੱਡਾ ਬਲੀ ਹੋ ਜਾਣਾ ਪੜ੍ਹਿਆ ਹੋਇਆ ਸੀਗਾ। ਉਹਨੇ ਕਈ ਵਾਰੀ ਸਿੱਖਾਂ ਦਾ ਇਤਿਹਾਸ ਪੜ੍ਹ ਕੇ ਅੱਥਰੂ ਵਗਾਏ ਹੋਏ ਸਨ ਕਿ ਕੀਕਰ ਉਹਨਾਂ ਦੀ ਕੁਰਬਾਨੀ ਤੇ ਬਹਾਦਰੀ ਨੇ ਗੁਲਾਮੀ ਵਿੱਚ ਨਿੱਘਰਦੀ ਜਾਂਦੀ ਸਾਰੀ ਕੌਮ ਨੂੰ ਮੁੜ ਖੁਦਦਾਰੀ ਸਿਖਾਈ ਸੀਗੀ। ਸਿੱਖਾਂ ਦੀਆਂ ਸੂਰਤਾਂ ਉਹਨੂੰ ਇੱਕ ਤਿਆਗ ਦਾ ਮੁਤਬੱਕਰ ਦ੍ਰਿਸ਼ ਜਾਪਦੀਆਂ ਸਨ। ਉਹ ਪੁੱਛਦੀ ਪੁਛਾਂਦੀ ਇੱਕ ਗੁਰਦੁਆਰੇ ਵਿੱਚ ਗਈ। ਕੀਰਤਨ ਵਿੱਚ ਉਸ ਨੂੰ ਬੜਾ ਰਸ ਆਇਆ, ਪਰ ਉਸ ਦੇਖਿਆ ਕਿ ਪੂਜਾ ਦੀਆਂ ਰਸਮਾਂ ਹਿੰਦੂ ਮੰਦਰਾਂ ਨਾਲੋਂ ਕੁਝ ਵੱਧ ਹੀ ਸਨ। ਦੀਵਾਨ ਦੀ ਸਮਾਪਤੀ ਉੱਤੇ ਉਹ ਭਾਈ ਸਾਹਿਬ ਕੋਲ ਗਈ। ਉਹਨਾਂ ਦੇ ਚਰਨਾਂ ਨੂੰ ਹੱਥ ਲਾਇਆ। ਭਾਈ ਸਾਹਿਬ ਨੇ ਅਸੀਸ ਦੇ ਕੇ ਕੋਲ ਬਹਾਇਆ। ਪ੍ਰਭਾ ਨੇ ਆਪਣੀ ਔਕੜ ਜਿੰਨੀ ਕੁ ਉਹ ਦੱਸ ਸਕਦੀ ਸੀ ਦੱਸੀ। ਉਹਦਾ ਵਿਸ਼ਵਾਸ ਭਾਈ ਸਾਹਿਬ ਉੱਤੇ ਹਿੰਦੂ ਸ਼ਕਲਾਂ ਨਾਲੋਂ ਕੁਝ ਵਧੇਰੇ ਸੀ, ਕਿਉਂਕਿ ਸੂਰਤ ਵਿੱਚ ਚੰਗੀ ਬਜ਼ੁਰਗੀ ਸੀਗੀ। ਹਿੱਤ ਤੇ ਹਮਦਰਦੀ ਦੀ ਆਸ ਨਾਲ ਪ੍ਰੇਰੀ ਹੋਈ ਪ੍ਰਭਾ ਨੇ ਆਪਣਾ ਬੇਅਸਰਾ ਹੋਣਾ ਦੱਸਿਆ ਤੇ ਮੰਗਿਆ ਕਿ ਉਹਨੂੰ ਸੇਵਾ ਦੇ ਬਦਲੇ ਵਿੱਚ ਪਨਾਹ ਦਿੱਤੀ ਜਾਵੇ, ਸਿਰਫ ਪਨਾਹ, ਤਾਂ ਕਿ ਉਹਦੀ ਜਵਾਨੀ ਹਰ ਕਿਸੇ ਦਾ ਲਾਲਚ ਨਾ ਬਣ ਰਹੇ। ਇਹ ਗੱਲ ਕਰਦੇ ਗੱਲਾਂ ਕਰਦੇ ਹੀ ਸਨ ਕਿ ਭਾਈ ਸਾਹਿਬ ਦਾ ਜਵਾਨ ਪੁੱਤਰ ਉਹਨਾਂ ਨਾਲ ਕੋਈ ਗੱਲ ਕਰਨ ਲਈ ਆ ਗਿਆ। ਜਿਨ੍ਹਾਂ ਲਾਲਚੀ ਅੱਖਾਂ ਦੇ ਡਰੋਂ ਪ੍ਰਭਾ ਪਨਾਹ ਮੰਗ ਰਹੀ ਸੀਗੀ, ਉਹੀ ਉਹਦੇ ਉੱਤੇ ਜੜ ਗਈਆਂ। ਇਹ ਜਵਾਨ ਗੱਲਾਂ ਤੇ ਆਪਣੇ ਪਿਓ ਨਾਲ ਕਰਦਾ ਸੀਗਾ, ਪਰ ਉਹਦੀਆਂ ਅੱਖਾਂ ਪ੍ਰਭਾ ਉੱਤੋਂ ਹਿੱਲ ਨਹੀਂ ਸੀ ਸਕੀਆਂ। ਪੁੱਛਣੋਂ ਵੀ ਰਿਹਾ ਨਾ ਗਿਆ ਕਿ ਉਹ ਭਾਈ ਕੋਲ ਬੈਠੀ ਕੌਣ ਇਸਤਰੀ ਸੀਗੀ। ਭਾਈ ਸਾਹਿਬ ਨੇ ਮਸਾਂ ਘੂਰ ਘਾਰ ਕੇ ਜਵਾਨ ਨੂੰ ਕੋਲੋਂ ਤੋਰਿਆ। ਬੜੇ ਹਮਦਰਦੀ ਭਰੇ ਲਹਿਜੇ ਵਿੱਚ ਪ੍ਰਭਾ ਨੂੰ ਆਸ ਦਵਾਈ ਕਿ ਉਹ ਉਸ ਨੂੰ ਆਪਣੀ ਬੱਚੀ ਸਮਝਣਗੇ ਤੇ ਹਰ ਤਰ੍ਹਾਂ ਦੀ ਪਨਾਹ ਦੇਣਗੇ। ਪਰ ਗੱਲਾਂ ਗੱਲਾਂ ਵਿੱਚ ਉਹਨਾਂ ਇਹ ਵੀ ਇਸ਼ਾਰਾ ਕਰ ਦਿੱਤਾ, ਉਹਨਾਂ ਦਾ ਉਹ ਜਵਾਨ ਲੜਕਾ ਅਜੇ ਕੁਆਰਾ ਵੀ ਹੈ ਤੇ ਉਹ ਬੜਾ ਚੰਗਾ ਲੜਕਾ ਸੀਗਾ। ਪ੍ਰਭਾ ਅਸਬਾਬ ਲਿਆਉਣ ਲਈ ਵਿਦਿਆ ਹੋਈ ਸੀਗੀ, ਪਰ ਜੇ ਭਾਈ ਸਾਹਿਬ ਆਪਣੇ ਮੁੰਡੇ ਦਾ ਖਿਆਲ ਭੁਲਾ ਕੇ ਪ੍ਰਭਾ ਦੀ ਨਿੰਮੋਝੂਣਤਾ ਵੱਲ ਵੀ ਦੇਖ ਲੈਂਦੇ ਤਾਂ ਜਾਣ ਜਾਂਦੇ ਕਿ ਪ੍ਰਭਾ ਵਾਪਸ ਆਉਣ ਲਈ ਨਹੀਂ ਸੀ ਜਾ ਰਹੀ ਗੀ। ਜਿਹਨੂੰ ਉਹ ਹੀਰਾ ਸਮਝਦੀ ਸੀ, ਉਹਦੇ ਕੱਚ ਵਿੱਚੋਂ ਉਹਨੇ ਉਹਦੀਆਂ ਕੱਚੀਆਂ ਇੱਛਾਵਾਂ ਨੂੰ ਝਾਕ ਲਿਆ ਸੀਗਾ। ਉਹ ਚਲੀ ਆਈ ਤੇ ਆਪਣੀ ਖਲਾਸੀ ਦਾ ਹੌਲਾਪਣ ਮਹਿਸੂਸ ਕਰ ਰਹੀ ਸੀਗੀ, ਪਰ ਉਹਦੇ ਮਗਰ ਇੱਕ ਆਦਮੀ ਛੇਤੀ ਛੇਤੀ ਤੁਰਿਆ ਆ ਰਿਹਾ ਸੀ। ਜਦੋਂ ਇੱਕ ਮੋੜ ਤੋਂ ਮੁੜਨ ਲੱਗੀ ਤਾਂ ਉਹ ਸਿੱਖ ਨੇ ਉਹਨੂੰ ਠਹਿਰਨ ਲਈ ਆਖਿਆ। ਪਹਿਲੋਂ ਤੇ ਪ੍ਰਭਾ ਨੇ ਉਹਨੂੰ ਭਾਈ ਸਾਹਿਬ ਦਾ ਪੁੱਤਰ ਸਮਝਿਆ ਤੇ ਡਰ ਗਈ, ਪਰ ਕੋਲ ਪੁੱਜਾ ਤਾਂ ਉਹ ਕੋਈ ਹੋਰ ਸੀਗਾ ਜਿਸ ਨੇ ਉਹਦੀਆਂ ਗੱਲਾਂ ਭਾਈ ਸਾਹਿਬ ਨਾਲ ਸੁਣ ਲਈਆਂ ਸਨ। ਇਸ ਸਿੱਖ ਨੇ ਪ੍ਰਭਾ ਨੂੰ ਇੱਕ ਪਾਸੇ ਲਿਜਾ ਕੇ ਸਮਝਾਇਆ ਕਿ ਭਾਈ ਦਾ ਮੁੰਡਾ ਸ਼ਰਾਬੀ ਹੈ, ਐਬੀ ਹੈ, ਉਹਦੇ ਝਾਂਸੇ ਵਿੱਚ ਨਾ ਆਵੇ। ਪਰ ਆਪਣੀ ਬੜੀ ਤਾਰੀਫ਼ ਕੀਤੀ ਤੇ ਜਾਤ ਪਾਤ ਦੀ ਲਾਪਰਵਾਹੀ ਦਾ ਵਾਅਦਾ ਦਾਅਵਾ ਕਰਦਿਆਂ ਹੋਇਆਂ ਉਸੇ ਦਿਨ ਆਨੰਦ ਪੜ੍ਹਾਉਣ ਦੀ ਤਿਆਰੀ ਦੱਸੀ ਸੀਗੀ। ਪ੍ਰਭਾ ਨੂੰ ਬੜਾ ਗੁੱਸਾ ਆਇਆ ਤੇ ਉਹ ਮਨ ਵਿੱਚ ਬੜੀ ਪਛਤਾਈ ਕਿ ਉਹ ਕਾਹਨੂੰ ਕੰਨ ਨੂੰ ਛੇੜ ਲਿਆ ਸੀਗਾ। ਪਰ ਗੁੱਸੇ ਨੂੰ ਰੋਕ ਕੇ ਉਸ ਨੇ ਉਸ ਸਿੱਖ ਨੂੰ ਯਕੀਨ ਦਿਵਾਇਆ ਕਿ ਉਹ ਗੁਰਦੁਆਰੇ ਦੇ ਭਾਈ ਕੋਲ ਨਹੀਂ ਮੁੜੇਗੀ। ਓਪਰੇ ਦੇਸ਼ ਦੀ ਜਵਾਨ ਇਸਤਰੀ ਸਿੱਖ ਦੇ ਕੋਲ ਖੜੋਤੀ ਦੇਖ ਕੇ ਇੱਕ ਹੋਰ ਰਾਹ ਜਾਂਦਾ ਸਿੱਖ ਉਹਨਾਂ ਦੇ ਕੋਲ ਆ ਗਿਆ। ਇਹਦੀਆਂ ਅੱਖਾਂ ਵਿੱਚ ਵੀ ਉਹੀ ਕੁਝ ਸੀਗਾ ਜੋ ਪਹਿਲੇ ਦੀਆਂ ਵਿੱਚ ਸੀਗਾ। ਪ੍ਰਭਾ ਡਰੀ ਕਿ ਕਿਸੇ ਡਾਢੀ ਖੁੱਭਲ ਵਿੱਚ ਜਾ ਫਸੀ ਸੀਗੀ। ਉਸ ਮੋੜ ਵੱਲ ਤੱਕਿਆ, ਉੱਥੇ ਸਿਪਾਹੀ ਖਲੋਤਾ ਸੀ ਤੇ ਹੋਰ ਪਰੇ ਜ਼ਨਾਨੇ ਮਿਸ਼ਨ ਹਸਪਤਾਲ ਦਾ ਵੱਡਾ ਬੋਰਡ ਧੁੱਪ ਵਿੱਚ ਚਮਕ ਰਿਹਾ ਸੀਗਾ। ਪ੍ਰਭਾ ਝੱਟ ਸਿਪਾਹੀ ਵੱਲ ਚਲੀ ਗਈ ਤੇ ਪੁੱਛਣ ਲੱਗੀ ਕਿ ਉਹ ਬਿਮਾਰ ਹੋਣ ਕਰਕੇ ਜਨਾਨੇ ਹਸਪਤਾਲ ਵਿੱਚ ਜਾਣਾ ਚਾਹੁੰਦੀ ਸੀਗੀ। ਸਿਪਾਹੀ ਨੇ ਰਾਹ ਦੱਸ ਦਿੱਤਾ। ਰਾਹ ਤੇ ਉਸ ਆਪੇ ਹੀ ਦੇਖ ਲਿਆ ਸੀ, ਪਰ ਉਹ ਸਿਪਾਹੀ ਦੀ ਆੜ ਲੈਣਾ ਚਾਹੁੰਦੀ ਸੀਗੀ ਤੇ ਜੇ ਫੇਰ ਵੀ ਉਹ ਸਿੱਖ ਉਹਦੇ ਮਗਰ ਆਏ ਤਾਂ ਉਹ ਉਸ ਨੂੰ ਸ਼ਿਕਾਇਤ ਕਰ ਦੇਵੇਗੀ। ਇਹ ਹਸਪਤਾਲ ਪ੍ਰਭਾ ਨੂੰ ਕਿਲ੍ਹਾ ਜਿਹਾ ਜਾਪਿਆ ਸੀਗਾ। ਸਿਵਾਏ ਮਿਹਰਤਰ, ਚਪੜਾਸੀ ਆਦਿ ਨੌਕਰਾਂ ਦੇ ਹੋਰ ਕੋਈ ਮਰਦ ਉੱਥੇ ਨਹੀਂ ਸੀਗਾ। ਨਰਸ ਤੇ ਮਿਸਾਂ ਦੇ ਮੂੰਹ ਅਸਦਾਇਕ ਸਨ। ਪ੍ਰਭਾ ਨੇ ਬੜੀ ਵੱਡੀ ਮੈਟਰਨ ਨੂੰ ਮਿਲਣਾ ਚਾਹਿਆ ਸੀਗਾ। ਇੱਕ ਨਰਸ ਉਹਨੂੰ ਵੱਡੀ ਮਿਸ ਸਾਹਿਬ ਦੇ ਬੰਗਲੇ ਲੈ ਗਈ। ਇਹ ਬੰਗਲਾ ਹਸਪਤਾਲ ਦੇ ਹਾਤੇ ਵਿੱਚ ਹੀ ਸੀਗਾ। ਵੱਡੀ ਮੈਟਰਨ ਬਾਹਰ ਬਰਾਂਡੇ ਵਿੱਚ ਬੈਠੀ ਨਾਸ਼ਤਾ ਖਾ ਰਹੀ ਸੀ। ਉਸਨੇ ਪ੍ਰਭਾ ਨੂੰ ਆਪਣੇ ਨਾਲ ਕੁਰਸੀ ਉੱਤੇ ਬਿਠਾ ਲਿਆ। ਕੁਝ ਖਾਣ ਲਈ ਆਖਿਆ। ਪ੍ਰਭਾ ਨੇ ਇਨਕਾਰ ਕੀਤਾ। ਮੈਟਰਨ ਖਾਂਦੀ ਰਹੀ, ਨਾਲੇ ਗੱਲਾਂ ਕਰਦੀ ਰਹੀ। ਮੇਮ ਦਾ ਵਤੀਰਾ ਇਹੋ ਜਿਹਾ ਸੀਗਾ ਕਿ ਪ੍ਰਭਾ ਨੇ ਆਪਣੀ ਸਾਰੀ ਕਹਾਣੀ ਸੱਚੋ ਸੱਚ ਦੱਸ ਦਿੱਤੀ ਤੇ ਪਨਾਹ ਮੰਗੀ। ਜੋ ਕੁਝ ਹੋ ਸਕਦਾ ਸਾਡੇ ਮਿਸ਼ਨ ਤੁਹਾਡੇ ਲਈ ਕਰੇਗਾ, ਮੇਮ ਨੇ ਆਖਿਆ, ਪਰ ਜੇ ਤੁਸੀਂ ਇਸ ਤਰ੍ਹਾਂ ਸਾਰਿਆਂ ਨਾਲ ਤਿਣਕਾ ਤੋੜ ਕੇ ਹੀ ਆਏ ਹੋ ਤਾਂ ਮੈਂ ਸਿਫਾਰਿਸ਼ ਕਰਾਂਗੀ ਕਿ ਤੁਸੀਂ ਈਸਾਈ ਮਤ ਧਾਰਨ ਕਰ ਲਓ, ਫਿਰ ਤੁਹਾਡੀ ਪਨਾਹ ਮੁਕੰਮਲ ਹੋ ਜਾਵੇਗੀ। ਕੀ ਮਜ਼ਹਬ ਬਦਲੇ ਬਿਨਾਂ ਆਪ ਮੇਰੀ ਸਹਾਇਤਾ ਨਹੀਂ ਕਰ ਸਕੋਗੇ? ਪ੍ਰਭਾ ਨੇ ਪੁੱਛਿਆ। ਜ਼ਰੂਰ ਕਰ ਸਕਾਂਗੀ। ਮਜ਼ਹਬ ਬਦਲਣਾ ਕੋਈ ਜ਼ਰੂਰੀ ਨਹੀਂ, ਪਰ ਤੁਹਾਡੀ ਪੂਰੀ ਪਨਾਹ ਲਈ ਸ਼ਾਇਦ ਮਜ਼ਹਬ ਬਦਲ ਲੈਣਾ ਚੰਗਾ ਹੀ ਹੁੰਦਾ ਹੈ, ਮੇਮ ਨੇ ਉੱਤਰ ਦਿੱਤਾ। ਜੇ ਜ਼ਰੂਰੀ ਨਹੀਂ ਮੇਮ ਸਾਹਿਬ, ਪ੍ਰਭਾ ਨੇ ਆਖਿਆ, ਤਾਂ ਹਜੇ ਮੈਨੂੰ ਕਿਸੇ ਤਬਦੀਲੀ ਲਈ ਹੁਕਮ ਨਾ ਦਿਓ। ਮੈਂ ਆਪ ਦੇ ਕਿਰਪਾ ਭਰੇ ਸਲੂਕ ਨਾਲ ਆਪੇ ਹੀ ਬਦਲੀ ਜਾਵਾਂਗੀ। ਜਿਸ ਤਰ੍ਹਾਂ ਤੁਹਾਡੀ ਇੱਛਾ ਹੋਵੇ। ਸਾਡੀ ਸੇਵਾ ਦੇ ਬੂਹੇ ਤੁਹਾਡੇ ਲਈ ਖੁੱਲ੍ਹੇ ਹਨ। ਸਿਰਫ ਖਾਣ ਪੀਣ ਵਰਤਨ ਦੀ ਤੁਹਾਨੂੰ ਤਕਲੀਫ ਹੋਵੇਗੀ। ਮੈਟਰਨ ਨੇ ਇੱਕ ਵਾਰ ਫਿਰ ਪ੍ਰਭਾ ਨੂੰ ਤਰਜੀਹ ਦੇਣੀ ਚਾਹੀ ਸੀਗੀ। ਖਾਣ ਪੀਣ ਦਾ ਮੈਨੂੰ ਕੋਈ ਇਤਰਾਜ਼ ਨਹੀਂ ਗਾ। ਮੈਂ ਗਿਰਜੇ ਵੀ ਜਾਵਾਂਗੀ, ਜਿਹੜੀਆਂ ਪੁਸਤਕਾਂ ਆਪ ਦੇਵੋਗੇ ਉਹ ਵੀ ਪੜ੍ਹਾਂਗੀ। ਕਿਸੇ ਹਿੰਦੂ ਪੂਜਾ ਪਾਠ ਨਾਲੋਂ ਅਨੋਖੀ ਜਾਪ ਕੇ ਇਸ ਹਾਤੇ ਵਿੱਚ ਰਹਿਣ ਵਾਲੀਆਂ ਈਸਾਈ ਭੈਣਾਂ ਦੀਆਂ ਗੱਲਾਂ ਦਾ ਨਿਸ਼ਾਨਾ ਵੀ ਨਹੀਂ ਬਣਾਂਗੀ। ਤੁਸੀਂ ਮੇਮ ਸਾਹਿਬ, ਪ੍ਰਭਾ ਨੇ ਯਕੀਨ ਦਿਵਾਇਆ, ਖਾਤਰ ਜਮਾ ਰੱਖੋ। ਮੈਂ ਉਸੇ ਤਰ੍ਹਾਂ ਹੀ ਰਹਾਂਗੀ ਜੀਕਰ ਇੱਥੋਂ ਦੀਆਂ ਭੈਣਾਂ ਰਹਿੰਦੀਆਂ ਹਨ। ਸਿਰਫ ਵਿਖਾਲੇ ਦੀ ਤਬਦੀਲੀ ਤੋਂ ਮੇਰੀ ਆਤਮਾ ਨਾਂਹ ਕਰਦੀ ਹੈ। ਬਸ ਫੇਰ ਕੋਈ ਚਿੰਤਾ ਨਹੀਂ ਗੀ, ਮੈਟਰਨ ਪ੍ਰਸੰਨ ਹੋ ਕੇ ਬੋਲੀ। ਮੈਨੂੰ ਚਿੰਤਾ ਇਹੀ ਸੀਗੀ ਕਿ ਤੁਹਾਡਾ ਅਨੋਖਾ ਤੇ ਵੱਖਰਾਪਨ ਦੇਖ ਕੇ ਕਈ ਜੀਬਾਂ ਤੁਹਾਡੇ ਜੀਵਨ ਅਤੇ ਮੇਰੇ ਨਿਜ਼ਾਮ ਦੋਹਾਂ ਵਿੱਚ ਵਿਘਨ ਪਾਉਣਗੀਆਂ। ਇਸ ਗੱਲ ਦਾ ਆਪ ਬਿਲਕੁਲ ਫਿਕਰ ਨਾ ਕਰੋ। ਵਿਘਨ ਦਾ ਕਾਰਨ ਬਣਦਿਆਂ ਸਾਰ ਮੈਂ ਇੱਥੋਂ ਤੁਰ ਜਾਵਾਂਗੀ ਤੇ ਸਦਾ ਆਪ ਦੀ ਕ੍ਰਿਤਗਰ ਰਹਾਂਗੀ। ਪਰ ਕੀ ਮੈਂ ਆਪ ਨੂੰ ਆਪਣੀ ਦਸ਼ਾ ਪੂਰੀ ਤਰ੍ਹਾਂ ਸਮਝਾਉਣ ਵਿੱਚ ਸਫਲ ਹੋਈ ਹਾਂ? ਮੇਰੇ ਗਰਭ ਵਿੱਚ ਬੱਚਾ ਵੀ ਹੈ। ਪ੍ਰਭਾ ਨੇ ਯਕੀਨ ਕਰਨਾ ਚਾਹਿਆ ਕਿ ਕੋਈ ਨਿੱਕਾ ਜਿਹਾ ਭੁਲੇਖਾ ਵੀ ਨਾ ਰਹਿ ਗਿਆ ਹੋਵੇ। ਹਾਂ, ਮੈਂ ਸਭ ਕੁਝ ਸਮਝ ਲਿਆ ਹੈ। ਮੈਂ ਤੁਹਾਨੂੰ ਪੂਰੀ ਪਨਾਹ ਦਿਆਂਗੀ। ਇਸ ਕਿਲ੍ਹੇ ਵਿੱਚ ਬਾਹਰਲੀਆਂ ਜ਼ਬਾਨਾਂ ਕੋਈ ਕਾਟ ਨਹੀਂ ਕਰਦੀਆਂ। ਤੁਸੀਂ ਆਪਣੀਆਂ ਸਾਥਣਾਂ ਦੀ ਹਮਦਰਦੀ ਜਿੱਤੀ ਰੱਖਣਾ, ਫੇਰ ਹੋਰ ਕਿਸੇ ਚਿੰਤਾ ਦੀ ਲੋੜ ਨਹੀਂ, ਮੇਮ ਨੇ ਕੁਰਸੀ ਤੋਂ ਉੱਠ ਕੇ ਆਖਿਆ। ਫਿਰ ਮੇਮ ਤੇ ਪ੍ਰਭਾ ਬਾਗ ਵਿੱਚ ਟਹਿਲਦੀਆਂ ਰਹੀਆਂ ਤੇ ਮੇਮ ਪ੍ਰਭਾ ਦੀ ਬੁੱਧੀ ਤੇ ਤਜਰਬੇ ਤੋਂ ਜਾਣੂ ਹੋ ਕੇ ਬੜੀ ਪ੍ਰਸੰਨ ਹੋ ਰਹੀ ਸੀ। ਪ੍ਰਭਾ ਨੇ ਫਿਜ਼ੀਓਲੋਜੀ ਵੀ ਪੜ੍ਹੀ ਹੋਈ ਸੀਗੀ, ਹੋਰ ਅੰਗਰੇਜ਼ੀ ਸਾਹਿਤ ਤੇ ਇਤਿਹਾਸ ਦੀ ਵੀ ਕਾਫੀ ਵਾਕਫੀਅਤ ਸੀਗੀ। ਮੈਟਰਨ ਨੇ ਛੋਟੀ ਮੇਮ ਨੂੰ ਬੁਲਾਇਆ, ਉਹਦੇ ਨਾਲ ਸਾਰੀ ਸਲਾਹ ਕਰਕੇ ਪ੍ਰਭਾ ਨੂੰ ਇੱਕ ਚੰਗਾ ਕਮਰਾ ਦੇ ਦਿੱਤਾ, ਡਿਊਟੀ ਵੀ ਨਿਯਤ ਕਰ ਦਿੱਤੀ ਤੇ ਨਰਸ ਦਾ ਕੰਮ ਸਿਖਾਉਣ ਲਈ ਉਚੇਚੇ ਪ੍ਰਬੰਧ ਦੀ ਤਜਵੀਜ਼ ਵੀ ਕੀਤੀ।
ਪ੍ਰਭਾ ਨੇ ਇੱਕ ਦੋ ਮਹੀਨਿਆਂ ਵਿੱਚ ਹੀ ਸਾਬਤ ਕਰ ਦਿੱਤਾ ਕਿ ਉਹ ਸਾਰੇ ਹਾਤੇ ਵਿੱਚੋਂ ਸਿਆਣੀ ਕੁੜੀ ਸੀ। ਮਿੱਠਾ ਤੇ ਮਿਲਵਰਤਣਾ ਦਿਲ ਰੱਖਦੀ ਸੀ। ਉਹਦਾ ਵਤੀਰਾ ਪੂਰਨ ਈਸਾਈਅਤ ਸੀਗਾ। ਕੋਈ ਨਹੀਂ ਸੀ ਕਹਿ ਸਕਦਾ ਕਿ ਉਹ ਹਿੰਦੂ ਸੀਗੀ। ਸਿਰਫ ਉਹ ਈਸਾਈਆਂ ਵਾਲੀਆਂ ਸਹੁੰਆਂ ਨਹੀਂ ਸੀ ਖਾਂਦੀ ਤੇ ਨਾ ਯਿਸੂ ਮਸੀਹ ਜਾਂ ਮਾਤਾ ਮਰੀਅਮ ਦੀਆਂ ਤਸਵੀਰਾਂ ਅੱਗੇ ਮੱਥਾ ਟੇਕਦੀ ਸੀ, ਨਾ ਇੱਕ ਨੂੰ ਰੱਬ ਦਾ ਇਕਲੌਤਾ ਤੇ ਦੂਜੀ ਨੂੰ ਕੁਆਰੀ ਮਾਤਾ ਮੰਨਦੀ ਸੀਗੀ। ਹੁਣ ਪ੍ਰਭਾ ਬਾਹਰ ਸ਼ਹਿਰ ਵਿੱਚ ਵੀ ਜਾਂਦੀ ਸੀ, ਉਹਨੂੰ ਕੋਈ ਔਖ ਨਹੀਂ ਸੀਗੀ। ਈਸਾਈ ਮਿਸਾਂ ਨਾਲ ਹਿੰਦੁਸਤਾਨੀ ਲੁੱਚੇ ਵੀ ਆਜ਼ਾਦੀ ਲੈਣੋਂ ਡਰਦੇ ਹਨ। ਹਿੰਦੁਸਤਾਨੀਆਂ ਨੂੰ ਫਾਸਲੇ ਉੱਤੇ ਰੱਖਣ ਲਈ ਟੋਪੀ ਜਾਂ ਗੌਣ ਪਾ ਲੈਣਾ ਕਾਫੀ ਹੈ। ਟੋਪੀ ਪਾਟੀ ਹੋਈ ਨੂੰ ਵੀ ਇਹ ਸਲਾਮ ਕਰ ਦਿੰਦੇ ਹਨ, ਪਰ ਪੱਗਾਂ ਰੇਸ਼ਮੀ ਵੀ ਲਾਹੁਣੋਂ ਨਹੀਂ ਟਲਦੇਗੇ। ਪ੍ਰਭਾ ਦਾ ਬਾਲ ਆ ਗਿਆ ਸੀਗਾ। ਇਹ ਕਾਕਾ ਸੀਗਾ। ਸਾਰੇ ਹਾਤੇ ਵਿੱਚ ਖੁਸ਼ੀ ਹੋਈ ਸੀਗੀ। ਪ੍ਰਭਾ ਦੀ ਸਿਹਤ ਵੀ ਚੰਗੀ ਰਹੀ। ਮੈਟਰਨ ਰੋਜ਼ ਉਹਨੂੰ ਵੇਖਣ ਲਈ ਆਉਂਦੀ ਸੀਗੀ। ਪ੍ਰਭਾ ਦੀਆਂ ਹੋਰ ਸਾਥਣਾਂ ਨੇ ਉਹਦੇ ਅੰਦਰ ਰਹਿਣ ਵਾਲੇ ਦਿਨਾਂ ਨੂੰ ਬੜਾ ਸੁਖਾਲਿਆ ਕੀਤਾ ਸੀਗਾ। ਪ੍ਰਭਾ ਬੜੀ ਖੁਸ਼ ਸੀ। ਜਦੋਂ ਘੜੀ ਦੋ ਘੜੀ ਲਈ ਕਦੇ ਉਹਦੀ ਨਰਸ ਕੱਪੜੇ ਟੰਗਣ ਲਈ ਬਾਹਰ ਜਾਂਦੀ ਤੇ ਹੋਰ ਸਾਥਣ ਵੀ ਕੋਈ ਨਾ ਹੁੰਦੀ ਤਾਂ ਉਹ ਬੱਚੇ ਨੂੰ ਪੰਘੂੜੇ 'ਚੋਂ ਕੱਢ ਕੇ ਆਪਣੇ ਪਾਸੇ ਨਾਲ ਲਾ ਲੈਂਦੀ ਤੇ ਉਹਦੀਆਂ ਮੀਟੀਆਂ ਅੱਖਾਂ ਨਾਲ ਅੱਖਾਂ ਜੋੜ ਕੇ ਆਖਦੀ, ਚਿਤਰੰਜਨ, ਇਹ ਤੁਹਾਡੀਆਂ ਅੱਖਾਂ ਹਨ। ਚਿਤਰੰਜਨ, ਇਹ ਤੁਹਾਡੇ ਕੇਸ ਹਨ। ਇਸੇ ਤਰ੍ਹਾਂ ਦੇ ਘਣੇ ਤੇ ਕਾਲੇ ਤੁਹਾਡੇ ਸਨ। ਇਹਨਾਂ ਦਾ ਨਾਂ ਮੈਂ ਕੀ ਰੱਖਾਂ? ਜੀ ਕਰਦਾ ਹੈ ਚਿਤਰੰਜਨ ਹੀ ਰੱਖ ਦਿਆਂ। ਕੀ ਪੁੱਤਰਾਂ ਦੇ ਨਾਂ ਪਿਓਆਂ ਵਰਗੇ ਨਹੀਂ ਹੋ ਸਕਦੇ? ਪਰ ਮੈਨੂੰ ਤੇ ਇਹ ਤੁਸੀਂ ਹੀ ਜਾਪਦੇ ਹੋ। ਕੇਲੇ ਦੇ ਮੁੱਢ ਵਿੱਚੋਂ ਨਵਾਂ ਕੇਲਾ ਜੰਮਿਆ ਹੈ, ਇਹ ਉਹੀ ਹੈ। ਤਾਂ ਹੁਣ ਮੈਂ ਵਿਧਵਾ ਨਹੀਂ ਰਹੀਗੀ। ਵੱਡੇ ਹੋ ਕੇ ਪੁੱਤਰ ਆਪਣੇ ਪਿਓਆਂ ਦਾ ਮੁਹਾਂਦਰਾ ਹੀ ਹੋ ਜਾਂਦੇ ਨੇ। ਇਹ ਵੀ ਚਿਤਰੰਜਨ ਵਰਗਾ ਹੋ ਜਾਏਗਾ। ਉਹੀ ਮੋਕਲੇ ਅੰਗ। ਮੈਂ ਇਹਦੀ ਜਵਾਨੀ ਨੂੰ ਗਲ ਨਾਲ ਲਾਵਾਂਗੀ। ਲੋਕਾਂ ਦੀਆਂ ਨਜ਼ਰਾਂ ਵਿੱਚ ਇਹ ਮੇਰਾ ਪੁੱਤਰ ਹੋਵੇਗਾ, ਪਰ ਮੇਰੀਆਂ ਬਾਹਾਂ ਵਿੱਚ ਮੇਰਾ ਚਿਤਰੰਜਨ ਹੋਵੇਗਾ। ਮੂੰਹ ਚੁੰਮ ਕੇ, ਹੁਣ ਮੈਂ ਵਿਧਵਾ ਨਹੀਂ ਗੀ। ਤੇ ਫੇਰ ਚੁੰਮ ਕੇ, ਚਿਤਰੰਜਨ ਮੈਨੂੰ ਲੱਭ ਪਿਆ ਏ, ਹੁਣ ਮੈਂ ਵਿਧਵਾ ਨਹੀਂ ਗੀ। ਉਤੋਂ ਨਰਸ ਆ ਜਾਂਦੀ ਹੈ ਤੇ ਬੱਚਾ ਕੁੱਛੜ ਲੈ ਕੇ ਨਿੱਕੀ ਜਿਹੀ ਝਿੜਕ ਦਿੰਦੀ ਹੈ, ਮਿਸ ਸਾਹਿਬ, ਮੈਂ ਕਈ ਵਾਰ ਆਖਿਆ ਏ, ਤੁਸੀਂ ਉੱਠ ਕੇ ਬੱਚੇ ਨੂੰ ਪੰਘੂੜੇ 'ਚੋਂ ਨਾ ਕੱਢਿਆ ਕਰੋ, ਤੁਹਾਨੂੰ ਕੋਈ ਤਕਲੀਫ ਹੋ ਜਾਏਗੀ। ਅੱਛਾ, ਫਿਰ ਨਹੀਂ ਕਰਾਂਗੀ, ਹੁਣ ਮਾਫੀ ਦੇ ਦੇ। ਪ੍ਰਭਾ ਆਪਣੀ ਨਰਸ ਦਾ ਹੱਥ ਫੜ ਕੇ ਆਪਣੇ ਬੁੱਲ੍ਹਾਂ ਉੱਤੇ ਧਰ ਲੈਂਦੀ ਹੈ। ਉਹਦਾ ਜੀਅ ਹਰੇਕ ਨੂੰ ਚੁੰਮਣ ਲਈ ਕਰਦਾ ਸੀਗਾ। ਸ਼ਾਇਦ ਇਸੇ ਕਰਕੇ ਬਾਲ ਵਾਲੀ ਮਾਂ ਨੂੰ ਲੋਕ ਚੰਗਾ ਸ਼ਗਨ ਸਮਝਦੇ ਹਨ। ਹਰੀ ਟਹਿਣੀ ਵਾਂਗੂ ਹਰੀ ਕੁੱਖ ਵੀ ਕੂਲੀ ਹੁੰਦੀ ਹੈ ਤੇ ਉਹਦੇ ਬੋਲ ਵਿੱਚੋਂ ਫਲ ਦੀ ਸੁਗੰਧ ਆਉਂਦੀ ਹੈ। ਪ੍ਰਭਾ ਦਾ ਕਾਕਾ ਰਾਜੀ ਖੁਸ਼ੀ ਵੱਡਾ ਹੋ ਗਿਆ ਹੁੰਦਾ ਹੈ। ਸਾਰੇ ਹਾਤੇ ਦਾ ਖਿਡੌਣਾ ਸੀਗਾ। ਪ੍ਰਭਾ ਆਪਣੇ ਕੰਮ ਵਿੱਚ ਬੜੀ ਸੁਚੱਜੀ ਹੋ ਗਈ। ਨਰਸਿੰਗ ਦਾ ਇਮਤਿਹਾਨ ਵੀ ਪਾਸ ਕਰ ਲਿਆ ਸੀ। ਸੁਚੱਜੀ ਤੇ ਉਹ ਪਹਿਲੋਂ ਹੀ ਸਾਰਿਆਂ ਨਾਲੋਂ ਵੱਧ ਸੀ, ਪਰ ਇਮਤਿਹਾਨ ਦੀ ਕਸਰ ਸੀਗੀ। ਜਦੋਂ ਇਹ ਵੀ ਪੂਰੀ ਹੋ ਗਈ ਤਾਂ ਮੈਟਰਨ ਨੇ ਉਹਨੂੰ ਹੈੱਡ ਨਰਸ ਬਣਾ ਦਿੱਤਾ ਸੀਗਾ। ਇਹ ਤਰੱਕੀ ਉਹਦੇ ਲਈ ਲਾਭਦਾਇਕ ਨਾ ਹੋਈ, ਕਿਉਂਕਿ ਅੱਗੇ ਉਹ ਹਰ ਮਨ ਪਿਆਰੀ ਸੀਗੀ, ਹੁਣ ਦੋ ਤਿੰਨਾਂ ਨਰਸਾਂ ਦੀ ਈਰਖਾ ਦਾ ਕਾਰਨ ਬਣ ਗਈ ਸੀਗੀ। ਉਹ ਕੁਝ ਕਰਕੇ ਨਹੀਂ ਸਨ ਕਰਦੀਆਂ, ਪਰ ਉਹਨਾਂ ਦੇ ਪਿਆਰ ਦੀ ਘਾਟ ਉਹਨੂੰ ਮਹਿਸੂਸ ਹੋ ਰਹੀ ਸੀਗੀ। ਪ੍ਰਭਾ ਨੇ ਦੋ ਵਾਰੀ ਮੈਟਰਨ ਨੂੰ ਆਖਿਆ ਕਿ ਉਹਨੂੰ ਛੋਟੀ ਨਰਸ ਬਣਾ ਦਿੱਤਾ ਜਾਵੇ, ਪਰ ਮੈਟਰਨ ਸਗੋਂ ਈਰਖਾ ਕਰਨ ਵਾਲੀਆਂ ਨਰਸਾਂ ਦੇ ਵਿਰੁੱਧ ਹੁੰਦੀ ਗਈ। ਇਹਦਾ ਅਸਰ ਵੀ ਪ੍ਰਭਾ ਉੱਤੇ ਮਾੜਾ ਹੀ ਪੈਂਦਾ ਰਿਹਾ ਸੀਗਾ। ਮੈਟਰਨ ਦੇ ਰਿਟਾਇਰ ਹੋਣ ਦਾ ਵੇਲਾ ਆ ਗਿਆ ਸੀ, ਤਾਂ ਵੀ ਪ੍ਰਭਾ ਨੇ ਆਖਿਆ ਕਿ ਉਹ ਜਾਣ ਤੋਂ ਪਹਿਲਾਂ ਉਹਨੂੰ ਛੋਟੀ ਨਰਸ ਬਣਾ ਜਾਵੇ, ਪਰ ਮੈਟਰਨ ਨੇ ਇਹ ਮਨਜ਼ੂਰ ਨਾ ਕੀਤਾ ਤੇ ਆਖਿਆ ਉਹ ਨਵੀਂ ਮੈਟਰਨ ਨੂੰ ਚੰਗੀ ਤਰ੍ਹਾਂ ਸਮਝਾ ਜਾਵੇਗੀ। ਨਵੀਂ ਮੈਟਰਨ ਆ ਗਈ, ਪਰ ਇਹਦਾ ਦਿਲ ਪੁਰਾਣਾ ਸੀਗਾ। ਪੁਰਾਣੇ ਦਿਲ ਵਾਲੇ ਜਦੋਂ ਕੋਈ ਨਵਾਂ ਚਾਰਜ ਲੈਂਦੇ ਹਨ ਤਾਂ ਕਈ ਵਾਰੀ ਵੇਖਿਆ ਗਿਆ ਹੈ ਉਹ ਬਿਨਾਂ ਕਾਰਨ ਹੀ ਉਹਨਾਂ ਮਾਤਹਿਤਾਂ ਦੇ ਵਿਰੁੱਧ ਹੋ ਜਾਂਦੇ ਹਨ ਜਿਨ੍ਹਾਂ ਨੂੰ ਉਹਨਾਂ ਤੋਂ ਪਹਿਲਾਂ ਅਹੁਦੇਦਾਰ ਚੰਗਾ ਸਮਝਾ ਰਿਹਾ ਹੁੰਦਾ ਹੈ। ਗੱਲ ਕੀ ਆ, ਜੋ ਕੁਝ ਪਹਿਲੇ ਅਹੁਦੇਦਾਰ ਨੇ ਬਣਾਇਆ ਹੁੰਦਾ ਹੈ ਉਸ ਨੂੰ ਢਾਹ ਕੇ ਆਪਣੀ ਉਸਾਰੀ ਛੂੰਹਦੇ ਹਨ। ਅਸੰ ਅਸੰਤੁਸ਼ਟ ਨਰਸਾਂ ਦੀ ਸੁਣੀ ਗਈ। ਪ੍ਰਭਾ ਨਵੀਂ ਮੈਟਰਨ ਦੀ ਪ੍ਰਸ਼ੰਸਾ ਨਾ ਪ੍ਰਾਪਤ ਕਰ ਸਕੀ। ਇੱਕ ਦੋ ਸ਼ਿਕਾਇਤਾਂ ਦਾ ਜਵਾਬ ਉਹਨੂੰ ਰੋਜ਼ ਹੀ ਦੇਣਾ ਪੈਂਦਾ ਸੀਗਾ। ਅਸੰਤੁਸ਼ਟ ਮਾਤਹਿਤ ਦੇ ਕੋਲੋਂ ਕੰਮ ਲੈਣਾ ਬੜੀ ਬੇਸੁਆਦੀ ਹੈ, ਪਰ ਨਾਰਾਜ਼ ਅਫ਼ਸਰ ਹੇਠਾਂ ਕੰਮ ਕਰਨਾ ਪੂਰਾ ਨਰਕ ਹੈ। ਪ੍ਰਭਾ ਚਾਹੁਣ ਲੱਗ ਗਈ ਸੀ ਕਿ ਹਸਪਤਾਲ ਛੱਡ ਜਾਵੇ, ਪਰ ਉਹਦਾ ਕਾਕਾ ਹਜੇ ਛੋਟਾ ਸੀਗਾ। ਮਸਾਂ ਪਹਿਲੇ ਵਰ੍ਹੇਗੰਢ ਹੀ ਉਹਦੀ ਉਸ ਮਨਾਈ ਸੀਗੀ। ਉਹ ਚਾਹੁੰਦੀ ਸੀ ਕਿ ਥੋੜ੍ਹਾ ਜਿੰਨਾ ਹੱਥਾਂ ਪੈਰਾਂ ਉੱਤੇ ਹੋ ਜਾਵੇ, ਇਸ ਲਈ ਉਹ ਸਭ ਔਕੜਾਂ ਸਹਾਰ ਕੇ ਥੋੜ੍ਹੇ ਦਿਨ ਹੋਰ ਕੱਟਣਾ ਚਾਹੁੰਦੀ ਸੀ। ਜਦੋਂ ਮੈਟਰਨ ਨੇ ਉਹਨੂੰ ਵੱਡੀ ਤੋਂ ਛੋਟੀ ਨਰਸ ਬਣਾ ਦਿੱਤਾ, ਤਦ ਵੀ ਉਸ ਨੇ ਮੰਦਾ ਨਾ ਸਮਝਿਆ। ਛੋਟੀ ਹੋਣਾ ਤੇ ਉਹ ਆਪ ਹੀ ਚਾਹੁੰਦੀ ਸੀ, ਪਰ ਛੋਟਿਆਂ ਹੋਣ ਨਾਲ ਵੀ ਬਣ ਚੁੱਕੀ ਈਰਖਾ ਦਾ ਅੰਤ ਨਾ ਹੋ ਸਕਿਆ। ਪ੍ਰਭਾ ਦੀ ਚੰਗਿਆਈ ਵੀ ਈਰਖਾ ਜਗਾਉਂਦੀ ਸੀਗੀ। ਇੱਕ ਦਿਨ ਮੈਟਰਨ ਨੇ ਪ੍ਰਭਾ ਨੂੰ ਬੁਲਾ ਕੇ ਆਖਿਆ, ਮੈਨੂੰ ਪਤਾ ਲੱਗਾ ਹੈ ਕਿ ਤੁਸੀਂ ਈਸਾਈ ਨਹੀਂ ਹੋ। ਹਾਂਜੀ, ਮੈਂ ਬਪਤਿਸਮਾ ਤੇ ਨਹੀਂ ਲਿਆ ਗਾ, ਪ੍ਰਭਾ ਨੇ ਉੱਤਰ ਦਿੱਤਾ। ਤੇ ਤੁਸੀਂ ਕਦੋਂ ਲਵੋਗੇ? ਮੈਟਰਨ ਨੇ ਪੁੱਛਿਆ। ਮੈਂ ਹਜੇ ਫੈਸਲਾ ਨਹੀਂ ਕਰ ਸਕੀ, ਪ੍ਰਭਾ ਨੇ ਉੱਤਰ ਦਿੱਤਾ। ਤੁਹਾਨੂੰ ਹੁਣ ਛੇਤੀ ਹੀ ਆਪਣਾ ਮਨ ਬਣਾਉਣਾ ਹੋਵੇਗਾ, ਮੈਟਰਨ ਨੇ ਆਖਿਆ। ਪਿਛਲੀ ਮੈਟਰਨ ਸਾਹਿਬ ਨੇ ਆਖਿਆ ਸੀਗਾ ਕਿ ਮਜ਼ਹਬ ਤਬਦੀਲ ਕਰਨਾ ਮੇਰੇ ਲਈ ਲਾਜ਼ਮੀ ਨਹੀਂ ਹੋਵੇਗਾ। ਇਹ ਰਾਏ ਉਹਨਾਂ ਦੀ ਸੀਗੀ। ਹੁਣ ਮੈਂ ਮੈਟਰਨ ਹਾਂ, ਮੈਂ ਕਿਸੇ ਗੈਰ ਈਸਾਈ ਨੂੰ ਈਸਾਈ ਉੱਤੇ ਤਰਜੀਹ ਨਹੀਂ ਦੇ ਸਕਦੀ। ਇੱਕ ਚੰਗੀ ਈਸਾਈ ਅਹੁਦੇ ਤੋਂ ਵੰਚਿਤ ਹੈ, ਕਿਉਂਕਿ ਇੱਕ ਗੈਰ ਈਸਾਈ ਉਸ ਦੇ ਹੱਕ ਨੂੰ ਮੱਲੀ ਬੈਠੀ ਹੈ। ਤੁਹਾਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਫੈਸਲਾ ਕਰਨਾ ਹੋਵੇਗਾ, ਮੈਮ ਨੇ ਹੁਕਮ ਲਹਿਜੇ ਵਿੱਚ ਕਿਹਾ ਸੀਗਾ। ਹਫ਼ਤਾ ਗੁਜ਼ਰ ਗਿਆ। ਪ੍ਰਭਾ ਨੇ ਫੈਸਲਾ ਕਰ ਲਿਆ, ਭਾਵੇਂ ਉਹਦਾ ਯਕੀਨ ਸੀ ਕਿ ਮਜ਼ਹਬੀ ਹਿੰਦੂ ਮਜ਼ਹਬੀ ਸਿੱਖਾਂ ਜਾਂ ਮਜ਼ਹਬੀ ਈਸਾਈਆਂ ਨਾਲੋਂ ਰਤਾ ਵੀ ਚੰਗੇ ਨਹੀਂ ਗੇ ਤੇ ਈਸਾਈ ਭਾਈਚਾਰੇ ਵਿੱਚ ਹਿੰਦੂ ਜਾਂ ਸਿੱਖ ਭਾਈਚਾਰੇ ਨਾਲੋਂ ਵਧੇਰੇ ਸੁਤੰਤਰਤਾ ਹੈ। ਆਪਣਾ ਪ੍ਰਗਟਾਓ ਦੇ ਬਹੁਤੇ ਮੌਕੇ ਹਨ, ਪਰ ਰਸਮੀ ਬਪਤਿਸਮਾ ਉਹਦੀਆਂ ਨਜ਼ਰਾਂ ਵਿੱਚ ਓਡਾ ਹੀ ਪ੍ਰਵਾਨ ਸੀਗਾ ਜਿੱਡਾ ਸੁਧੀ ਤੇ ਅੰਮ੍ਰਿਤ।
ਉਹ ਜਾਣਦੀ ਸੀਗੀ ਕਿ ਜੋ ਪਨਾਹ ਮਿਸ਼ਨ ਦੇ ਭਾਈਚਾਰੇ ਵਿੱਚ ਉਹਨੂੰ ਮਿਲ ਸਕੀ ਸੀਗੀ, ਉਹ ਆਪਣੇ ਭਾਈਚਾਰੇ ਵਿੱਚ ਨਹੀਂ ਮਿਲ ਸਕੇਗੀ। ਉਹਨਾਂ ਕੋਝੀਆਂ ਹਾਲਤਾਂ ਦਾ ਉਹਨੂੰ ਪੂਰਾ ਸਹਿਮ ਸੀਗਾ, ਜਿਨ੍ਹਾਂ ਵਿੱਚ ਉਹਦੀ ਸੁਤੰਤਰਤਾ ਤੇ ਜਵਾਨੀ ਦੇ ਆਪਣੇ ਭਾਈਚਾਰੇ ਦੀ ਸਾਊ ਬਦਅਖ਼ਲਾਕੀ ਉਹਨੂੰ ਪਾ ਸਕਦੇ ਸਨ। ਪਰ ਪ੍ਰਭਾ ਚੰਗੀ ਗੋਹੀ ਹੋਈ ਮਿੱਟੀ ਦੀ ਬਣੀ ਹੋਈ ਸੀਗੀ। ਮੈਟਰਨ ਨੂੰ ਆਪਣਾ ਫੈਸਲਾ ਸੁਣਾ ਦਿੱਤਾ ਤੇ ਮਿਸ਼ਨ ਵਿੱਚੋਂ ਨਿਕਲ ਗਈ। ਦਿੱਲੀ ਵਿੱਚ ਜਿਨ੍ਹਾਂ ਦੀ ਪ੍ਰਭਾ ਵਾਕਫ਼ ਸੀਗੀ, ਉਹ ਉਹਨੂੰ ਈਸਾਈ ਸਮਝਦੇ ਸਨ। ਇਸ ਲਈ ਉੱਥੇ ਉਹਨੂੰ ਕੰਮ ਮਿਲਣ ਦੀ ਆਸ ਬਹੁਤ ਘੱਟ ਸੀਗੀ। ਡੇਢ ਪੌਣੇ ਦੋ ਵਰ੍ਹੇ ਵਿੱਚ ਉਸਨੇ ਪੰਜਾਬੀ ਬੋਲਣੀ ਸਿੱਖ ਲਈ ਸੀ। ਮਿਸ਼ਨ ਵਿੱਚ ਉਹਦੀਆਂ ਲੋੜਾਂ ਸਭ ਪੂਰੀਆਂ ਹੁੰਦੀਆਂ ਸਨ। ਨਕਦ ਤਨਖ਼ਾਹ ਬਹੁਤੀ ਨਹੀਂ ਸੀ ਮਿਲਦੀ, ਤਾਂ ਵੀ ਦੋ ਸੌ ਰੁਪਈਆ ਉਹਦਾ ਆਪਣਾ ਹੈ ਸੀ। ਪਿਛਾਂਹ ਮੁੜਨਾ ਚੰਗਾ ਨਾ ਸਮਝਿਆ। ਪੰਜਾਬ ਦੇ ਹੋਰ ਅੰਦਰ ਵੜਨ ਦਾ ਨਿਰਣਾ ਕੀਤਾ। ਲਾਹੌਰ ਦੀ ਟਿਕਟ ਲੈ ਲਈ। ਲਾਹੌਰ ਪਹੁੰਚ ਕੇ ਕਿਸੇ ਥਾਂ ਉਤਰਨ ਦਾ ਸਵਾਲ ਬੜਾ ਮੁਸ਼ਕਲ ਜਾਪਿਆ। ਧਾਰਮਿਕ ਥਾਈਂ ਜਾਣੋਂ ਤੇ ਉਸ ਕੰਨਾਂ ਨੂੰ ਹੱਥ ਲਾ ਲਿਆ ਸੀਗਾ। ਉਹ ਇੱਕ ਚੰਗੇ ਪ੍ਰਸਿੱਧ ਹਿੰਦੂ ਹੋਟਲ ਵਿੱਚ ਜਾ ਕੇ ਉਤਰੀ, ਪਰ ਦੋ ਦਿਨਾਂ ਵਿੱਚ ਹੀ ਬੇਆਰਾਮ ਹੋ ਗਈ। ਲਾਹੌਰੀਆਂ ਦੀਆਂ ਅੱਖਾਂ ਦਾ ਗੁਸਤਾਖੀ ਵਿੱਚ ਸਭ ਨੂੰ ਮਾਤ ਕਰਦੀਆਂ ਜਾਪੀਆਂ ਸੀਗੀਆਂ। ਨੌਕਰੀ ਦੀ ਢੂੰਡ ਉਸ ਕੀਤੀ, ਪਰ ਨਰਸ ਦਾ ਕੰਮ ਮਿਸ਼ਨ ਜਾਂ ਸਰਕਾਰੀ ਹਸਪਤਾਲਾਂ ਵਿੱਚ ਹੀ ਮਿਲ ਸਕਦਾ ਸੀਗਾ। ਮਿਸ਼ਨ ਵਿੱਚ ਵੀ ਸਿਫ਼ਾਰਸ਼ਾਂ ਦੀ ਲੋੜ ਸੀਗੀ। ਨਰਸ ਹੋਣ ਦਾ ਉਸ ਖ਼ਿਆਲ ਹੀ ਛੱਡ ਦਿੱਤਾ। ਸੋਚਿਆ ਕਿਸੇ ਸਕੂਲ ਵਿੱਚ ਅਧਿਆਪਕਾ ਦੀ ਨੌਕਰੀ ਢੂੰਡੇਗੀ, ਪਰ ਹੋਟਲ ਵਿੱਚ ਉਹਦਾ ਰਹਿਣਾ ਦਿਨੋਂ-ਦਿਨ ਔਖਾ ਹੁੰਦਾ ਜਾਂਦਾ। ਹੋਟਲ ਦੇ ਸਾਰੇ ਸਟਾਫ਼ ਦੇ ਮੂੰਹ ਵਿੱਚ ਕਈ ਤਰ੍ਹਾਂ ਦੀਆਂ ਕਹਾਣੀਆਂ ਸਨ। ਸੁਣ-ਸੁਣਾ ਕੇ ਕਈ ਕਾਲਜ ਦੇ ਮੁੰਡੇ ਦੇਖਣ ਲਈ ਆਉਣ ਲੱਗ ਪਏ। ਪ੍ਰਭਾ ਜਿੱਚ ਹੋ ਗਈ ਸੀ। ਹਿਸਾਬ ਚੁਕਾ ਕੇ ਇੱਕ ਅੰਗਰੇਜ਼ੀ ਹੋਟਲ ਵਿੱਚ ਚਲੀ ਗਈ। ਉੱਥੇ ਬਹੁਤਾ ਚਿਰ ਰਹਿਣ ਜੋਗੀ ਮਾਇਆ ਤੇ ਭਾਵੇਂ ਨਹੀਂ ਸੀਗੀ, ਪਰ ਅਕਲ ਤੇ ਤਹਿਜ਼ੀਬ ਕਾਫ਼ੀ ਸਨ। ਕਿਸੇ ਨੇ ਕੋਈ ਗੁਸਤਾਖ਼ ਸਵਾਲ ਨਾ ਪੁੱਛਿਆ, ਕਿਸੇ ਨੇ ਮੂੰਹ ਉੱਤੇ ਟਿਕ-ਟਿਕੀ ਨਾ ਬੱਧੀ। ਪੂਰਨ ਸਤਿਕਾਰ ਨਾਲ ਕਲਰਕ ਨੇ ਲੋੜੀਂਦੀ ਇਹਤਿਆਤ ਦਿੱਤੀ ਤੇ ਮੇਡ ਨੇ ਕਮਰੇ ਵਿੱਚ ਸਥਾਨ ਕਰਵਾਇਆ ਸੀਗਾ। ਚਿੱਤਰੰਜਨ ਨੂੰ ਸੰਭਾਲਿਆ। ਪ੍ਰਭਾ ਆਪਣੇ ਬੱਚੇ ਨੂੰ ਚਿੱਤਰੰਜਨ ਹੀ ਬੁਲਾਇਆ ਕਰਦੀ ਸੀਗੀ ਤੇ ਉਹਦੇ ਪਿਤਾ ਦਾ ਨਾਂ ਦਾਸ ਗੁਪਤਾ ਦੱਸਦੀ ਸੀਗੀ। ਇਹ ਉਹਦਾ ਪਰਿਵਾਰਕ ਨਾਮ ਸੀਗਾ। ਕਈ ਹਿੰਦੂ ਸਕੂਲਾਂ ਵਿੱਚ ਗਈ ਸੀ, ਪਰ ਕੰਮ ਕਿਤੇ ਬਣਦਾ ਨਾ ਦਿਸਿਆ। ਜਿੱਥੇ-ਜਿੱਥੇ ਪ੍ਰਬੰਧ ਹੈੱਡ ਉਸਤਾਨੀਆਂ ਦੇ ਹੱਥ ਵਿੱਚ ਸੀਗਾ, ਉੱਥੋਂ ਉਹਨੂੰ ਸੁੱਕਾ ਜਵਾਬ ਮਿਲਿਆ। ਸਭ ਨੇ ਆਖਿਆ ਕਿ ਉਹ ਟ੍ਰੇਨਡ ਹੁੰਦੀ ਤਾਂ ਲੈ ਲੈਂਦੇ। ਪ੍ਰਭਾ ਨੂੰ ਇਸ ਗੱਲ ਦੀ ਸਮਝ ਨਾ ਆਈ ਕਿ ਇਸਤਰੀਆਂ ਉਹਦੇ ਨਾਲ ਕਿਉਂ ਏਡੀਆਂ ਰੁੱਖੀਆਂ ਬੋਲਦੀਆਂ ਸਨ। ਇੰਨੀ ਉਮਰ ਵਿੱਚ ਉਹਨੂੰ ਇਸ ਗੱਲ ਦਾ ਗਿਆਨ ਹੀ ਕੀ ਹੋ ਸਕਦਾ ਸੀਗਾ ਕਿ ਅਧਖੜ ਇਸਤਰੀਆਂ ਕਦੇ ਵੀ ਕਿਸੇ ਜਵਾਨ ਤੇ ਉਦੋਂ ਵੀ ਵੱਧ ਕਿਸੇ ਸੁੰਦਰ ਮੁੱਖ ਇਸਤਰੀ ਨੂੰ ਆਪਣੇ ਨੇੜੇ ਰੱਖਣਾ ਪਸੰਦ ਨਹੀਂ ਕਰਦੀਆਂ ਗੀਆਂ। ਹੋਰਨਾਂ ਫਿਰਕਿਆਂ ਦੇ ਸਕੂਲਾਂ ਵਿੱਚ ਕੋਸ਼ਿਸ਼ ਦਾ ਖ਼ਿਆਲ ਕੀਤਾ। ਥੋੜ੍ਹੀ ਗਿਣਤੀ ਵਾਲੇ ਫਿਰਕਿਆਂ ਵਿੱਚ ਅਜੇ ਇੰਨੀ ਵਿੱਦਿਆ ਨਾ ਹੋਣ ਕਰਕੇ ਕਈ ਕੁੜੀਆਂ ਦੇ ਸਕੂਲਾਂ ਦੇ ਹੈੱਡਮਾਸਟਰ ਮਰਦ ਸਨ। ਇਹਨਾਂ ਸਕੂਲਾਂ ਵਿੱਚ ਉਹਦਾ ਆਦਰ ਚੰਗਾ ਜਾਪਦਾ ਸੀਗਾ। ਹੈੱਡਮਾਸਟਰ ਉਹਦੇ ਨਾਲ ਬੜੀ ਚੰਗੀ ਤਰ੍ਹਾਂ ਗੱਲਬਾਤ ਕਰਦੇ ਸਨ, ਪਰ ਉਹਨਾਂ ਦੀਆਂ ਅੱਖਾਂ ਦਾ ਦੁੱਖ ਬੜਾ ਅਸਹਿ ਜਾਪਦਾ ਸੀਗਾ। ਪ੍ਰਭਾ ਦਾ ਮਨ ਕਿਤੇ ਨਾ ਮੰਨਿਆ। ਉੱਧਰ ਹੋਟਲ ਦਾ ਖ਼ਰਚਾ ਬਹੁਤਾ ਹੋਣ ਕਰਕੇ ਬੈਂਕ ਦਾ ਹਿਸਾਬ ਤਿੰਨਾਂ ਹਿੱਸਿਆਂ ਤੋਂ ਦੋ ਵਿੱਚ ਆ ਗਿਆ ਸੀਗਾ।
ਇਹ ਚਿੰਤਾ ਵੀ ਘੱਟ ਨਹੀਂ ਸੀਗੀ। ਚਿਤਰੰਜਨ ਦੀਆਂ ਲੋੜਾਂ ਘਟਾਉਣ ਲਈ ਉਹ ਕਦੇ ਤਿਆਰ ਨਹੀਂ ਸੀਗੀ। ਓੜਕ ਇੱਕ ਸਕੂਲ ਵਿੱਚ ਨੌਕਰੀ ਪ੍ਰਵਾਨ ਕਰ ਲਈ ਸੀਗੀ। ਇਸ ਸਕੂਲ ਦੇ ਹੈੱਡਮਾਸਟਰ ਟੱਬਰਦਾਰ ਤੇ ਧੀਆਂ ਵਾਲੇ ਚੰਗੇ ਹਮਦਰਦ ਮਨੁੱਖ ਸਨ। ਪ੍ਰਭਾ ਦੀ ਤਿੱਖੀ ਬੁੱਧ, ਮਿਹਨਤੀ ਆਦਰਾਂ ਤੇ ਚੰਗੇ ਸੁਭਾਅ ਨੇ ਇੱਥੇ ਵੀ ਨਾਮ ਪੈਦਾ ਕਰ ਲਿਆ ਸੀਗਾ। ਕੁੜੀਆਂ ਦੀ ਪਿਆਰੀ ਹੈੱਡਮਾਸਟਰ ਦੀ ਸਹਾਇਕ ਤੇ ਸਕੂਲ ਦਾ ਸ਼ਿੰਗਾਰ ਬਣ ਗਈ ਸੀਗੀ। ਪਰ ਧਾਰਮਿਕ ਸਕੂਲਾਂ ਦਾ ਖਸਮ ਇੱਕੋ ਨਹੀਂ ਹੁੰਦਾ ਗਾ। ਸਕੱਤਰ, ਪ੍ਰਧਾਨ, ਕਮੇਟੀ ਦੇ ਮੈਂਬਰ ਤੇ ਸਭ ਚੰਦੇ ਦੇਣ ਵਾਲੇ ਰੱਖਣ ਕੱਢਣ ਦੇ ਹੱਕ ਰੱਖਦੇ ਸਨ। ਇਸ ਸਕੂਲ ਦਾ ਸੰਬੰਧ ਰੱਖਣ ਵਾਲਾ ਹਰ ਕੋਈ ਸਕੂਲ ਦੇ ਸਟਾਫ ਨੂੰ ਆਪਣੇ ਘਰ ਦਾ ਸਟਾਫ ਸਮਝਦਾ ਹੈ। ਸਕੂਲ ਦੇ ਪ੍ਰਧਾਨ ਇੱਕ ਧਾਰਮਿਕ ਸ਼ੋਹਰਤ ਰੱਖਣ ਵਾਲੇ ਪ੍ਰਸਿੱਧ ਗਿਆਨਵਾਨ ਸਨ। ਇਹਨਾਂ ਦੀਆਂ ਗੱਲਾਂ ਕਈਆਂ ਉਸਤਾਨੀਆਂ ਨਾਲ ਉੱਡਦੀਆਂ ਸਨ, ਪਰ ਧਰਮ ਨੇਮ ਵਿੱਚ ਪੂਰੇ ਤੇ ਚੰਗੇ ਲੈਕਚਰਾਰ ਹੋਣ ਕਰਕੇ ਇਹਨਾਂ ਦੀਆਂ ਰਿੱਝਦੀਆਂ ਉੱਤੋਂ ਕੋਈ ਚੱਪਣੀ ਨਹੀਂ ਸੀ ਲਾਹੁੰਦਾ ਗਾ। ਇੱਕ ਉਸਤਾਨੀ ਇਹਨਾਂ ਦੇ ਬੱਚਿਆਂ ਨੂੰ ਘਰ ਪੜ੍ਹਾਉਣ ਲਈ ਜ਼ਰੂਰ ਜਾਇਆ ਕਰਦੀ ਸੀਗੀ। ਇਹਨਾਂ ਨੇ ਪ੍ਰਭਾ ਨੂੰ ਦੇਖ ਕੇ ਕਈ ਵਾਰ ਆਪਣੀ ਉਸਤਾਨੀ ਬਦਲਣ ਦਾ ਖਿਆਲ ਕੀਤਾ ਸੀ, ਪਰ ਕੁਝ ਪ੍ਰਾਈਵੇਟ ਕਾਰਨਾਂ ਕਰਕੇ ਪੁਰਾਣੀ ਉਸਤਾਨੀ ਏਡੀ ਸੁਖਾਲੀ ਨਹੀਂ ਸੀ ਬਦਲੀ ਜਾ ਸਕਦੀ ਗੀ। ਇਮਤਿਹਾਨ ਹੋਏ, ਇਸ ਉਸਤਾਨੀ ਦੇ ਨਤੀਜੇ ਚੰਗੇ ਨਾ ਨਿਕਲੇ ਤੇ ਨਾ ਪ੍ਰਧਾਨ ਹੋਰਾਂ ਦੇ ਬੱਚੇ ਹੀ ਪਾਸ ਹੋਏ। ਕਸੂਰ ਭਾਵੇਂ ਪ੍ਰਧਾਨ ਹੋਰਾਂ ਦਾ ਹੀ ਸੀ, ਜਿਨ੍ਹਾਂ ਇਸ ਉਸਤਾਨੀ ਕੋਲ ਬੱਚਿਆਂ ਨੂੰ ਪੜ੍ਹਾਉਣ ਜੋਗਾ ਸਮਾਂ ਕਦੇ ਛੱਡਿਆ ਹੀ ਨਹੀਂ ਸੀ, ਪਰ ਬਹਾਨਾ ਚੰਗਾ ਮਿਲ ਗਿਆ, ਉਸ ਨੂੰ ਜਵਾਬ ਦੇ ਦਿੱਤਾ। ਉਸ ਭੰਡੀ ਦਾ ਡਰਾਵਾ ਦਿੱਤਾ ਸੀਗਾ, ਪਰ ਪ੍ਰਧਾਨ ਸਾਹਿਬ ਦੀ ਸ਼ੋਹਰਤ ਧਰਮ ਨੇਮ ਤੇ ਪੱਕੇ ਪੈਰਾਂ ਉੱਤੇ ਖੜ੍ਹੀ ਸੀਗੀ, ਇਸ ਲਈ ਭੰਡੀ ਦਾ ਨੁਕਸਾਨ ਵੀ ਉਸਤਾਨੀ ਨੂੰ ਹੀ ਪਹੁੰਚਿਆ ਸੀਗਾ। ਹੁਣ ਪ੍ਰਭਾ ਨੂੰ ਹੁਕਮ ਹੋਇਆ ਕਿ ਉਹ ਪ੍ਰਧਾਨ ਸਾਹਿਬ ਦੇ ਬੱਚਿਆਂ ਨੂੰ ਪੜ੍ਹਾਇਆ ਕਰੇ। ਪ੍ਰਭਾ ਨੇ ਆਪਣੇ ਹਿੱਤੂ ਹੈੱਡ ਮਾਸਟਰ ਨਾਲ ਸਲਾਹ ਕੀਤੀ। ਪ੍ਰਭਾ ਐਸ ਏ ਵੀ ਦੀ ਤਿਆਰੀ ਕਰ ਰਹੀ ਸੀਗੀ। ਇਮਤਿਹਾਨ ਵਿੱਚ ਥੋੜ੍ਹਾ ਸਮਾਂ ਬਾਕੀ ਸੀ। ਪ੍ਰਧਾਨ ਬੜਾ ਸੁਤਰ ਸੁਤਰਕੀਨਾ ਸੀਗਾ ਆਦਮੀ। ਜੇ ਸਕੂਲੋਂ ਜਵਾਬ ਵੀ ਦੇ ਦੇਵੇ ਤਾਂ ਵੱਡੀ ਗੱਲ ਨਹੀਂ ਸੀਗੀ। ਉਹ ਉਹਦੇ ਚੰਗੇ ਨਤੀਜਿਆਂ ਦੀ ਕਿਸੇ ਪਰਵਾਹ ਨਹੀਂ ਸੀ ਕਰਨੀ ਗੀ। ਓੜਕ ਹੈੱਡਮਾਸਟਰ ਨੇ ਇਹੀ ਸਲਾਹ ਦਿੱਤੀ ਕਿ ਐਸ ਏ ਵੀ ਦੇ ਇਮਤਿਹਾਨ ਤੱਕ ਗੁਜ਼ਾਰਾ ਕਰਕੇ ਦੇਖੇ। ਪ੍ਰਭਾ ਪ੍ਰਧਾਨ ਦੇ ਬੱਚਿਆਂ ਨੂੰ ਪੜ੍ਹਾਉਣ ਲੱਗ ਗਈ, ਪਰ ਪੰਦਰਾਂ ਦਿਨਾਂ ਦੇ ਅੰਦਰ ਹੀ ਉਹਨੂੰ ਪਤਾ ਲੱਗ ਗਿਆ ਕਿ ਜਿਹੜੀਆਂ ਸ਼ਰਤਾਂ ਉੱਤੇ ਇੱਕ ਜਵਾਨ ਅਧਿਆਪਕਾ ਉਸ ਸਕੂਲ ਵਿੱਚ ਰੱਖੀ ਜਾ ਸਕਦੀ ਹੈ, ਉਹ ਉਹਦੇ ਕੋਲੋਂ ਪੂਰੀਆਂ ਨਹੀਂ ਕੀਤੀਆਂ ਜਾ ਸਕਣਗੀਆਂ। ਪਰ ਉਹ ਇਸ ਨਿਰਾਸ਼ਾ ਵਿੱਚੋਂ ਵੀ ਕਿਸੇ ਚੰਗੀ ਹੋਣੀ ਦੀ ਆਸ ਕਰਦੀ ਸੀਗੀ। ਦਿਨੋਂ ਦਿਨ ਪ੍ਰਧਾਨ ਸਾਹਿਬ ਬਹੁਤਾ ਬੱਚਿਆਂ ਦੇ ਕਮਰੇ ਵਿੱਚ ਆਉਣ ਲੱਗ ਪਏ। ਬੱਚੇ ਪ੍ਰਭਾ ਕੋਲੋਂ ਇੰਨੇ ਸਵਾਲ ਨਹੀਂ ਸਨ ਪੁੱਛਦੇ ਗੇ, ਜਿੰਨੇ ਉਹ ਪੁੱਛਣ ਲੱਗ ਪਏ। ਸਕੂਲ ਦਾ ਮੁਲਾਹਜ਼ਾ ਵੀ ਉਹਨਾਂ ਹਫ਼ਤੇ ਵਿੱਚ ਦੋ ਵਾਰੀ ਕਰ ਦਿੱਤਾ ਸੀਗਾ ਤੇ ਪ੍ਰਭਾ ਦੀ ਜਮਾਤ ਨਾਲ ਉਹਨਾਂ ਦੀ ਖਾਸ ਦਿਲਚਸਪੀ ਜਾਪਦੀ ਸੀਗੀ। ਪ੍ਰਭਾ ਨਾਲ ਉਹਨਾਂ ਨੇ ਨਿੱਕੀਆਂ ਨਿੱਕੀਆਂ ਖੁੱਲ੍ਹਾਂ ਲੈਣੀਆਂ ਸ਼ੁਰੂ ਕਰ ਦਿੱਤੀਆਂ ਸਨ, ਪਰ ਪ੍ਰਭਾ ਪੰਜਾਬੀਆਂ ਨਾਲੋਂ ਵਧੇਰੇ ਖੁੱਲ੍ਹੀ ਸੱਭਿਅਤਾ ਵਿੱਚੋਂ ਆਈ ਸੀਗੀ, ਇਸ ਲਈ ਉਸ ਨੇ ਇਹਨਾਂ ਖੁੱਲ੍ਹਾਂ ਦੀ ਪਰਵਾਹ ਨਾ ਕੀਤੀ ਤੇ ਗੁਜ਼ਾਰਾ ਕਰਦੀ ਚਲੀ ਗਈ। ਉਹ ਚਾਹੁੰਦੀ ਸੀਗੀ ਕਿ ਕਿਸੇ ਤਰ੍ਹਾਂ ਇਮਤਿਹਾਨ ਤੱਕ ਵੇਲਾ ਟੱਪ ਜਾਵੇ, ਪਰ ਪ੍ਰਭਾ ਦੇ ਸੁਡੌਲ ਸਰੀਰ ਦੀ ਕਾਤਰ-ਵਿਤਰ, ਨਕਸ਼ਾਂ ਦੀ ਬਰੀਕੀ, ਬੋਲ ਦੀ ਮਧੁਰਤਾ, ਪ੍ਰਭਾ ਪ੍ਰਭਾਵ ਦੀ ਸੁਤੰਤਰਤਾ, ਬੁੱਧੀ ਦੀ ਤੀਖਣਤਾ, ਚਾਲ ਦੀ ਤਾਲ, ਵਤੀਰੇ ਦੀ ਆਸਾਨੀ, ਤੇ ਆਸਾਨੀ ਨੇ ਪ੍ਰਧਾਨ ਸਾਹਿਬ ਦੀਆਂ ਬੇਕਾਬੂ ਖਾਹਿਸ਼ਾਂ ਵਿੱਚ ਤੂਫਾਨ ਲੈ ਆਂਦਾ ਸੀਗਾ। ਇੱਕ ਦਿਨ ਸੰਝ ਵੇਲੇ ਜਦੋਂ ਪ੍ਰਭਾ ਬੱਚਿਆਂ ਨੂੰ ਪੜ੍ਹਾਉਣ ਆਈ ਤਾਂ ਬੱਚੇ ਕਮਰੇ ਵਿੱਚ ਕਿੰਨਾ ਚਿਰ ਨਾ ਆਏ। ਉਡੀਕ ਉਡੀਕ ਕੇ ਪ੍ਰਭਾ ਕਿਸੇ ਨੌਕਰ ਨੂੰ ਆਵਾਜ਼ ਮਾਰਨ ਲੱਗੀ ਸੀ ਕਿ ਪ੍ਰਧਾਨ ਸਾਹਿਬ ਅੰਦਰ ਆ ਵੜੇ। ਬ ਪ੍ਰਭਾ ਨੇ ਬੱਚਿਆਂ ਬਾਬਤ ਪੁੱਛਿਆ। ਉਹ ਤੇ ਕੱਲ੍ਹ ਦੇ ਆਪਣੀ ਮਾਤਾ ਨਾਲ ਨਾਨਕੇ ਚਲੇ ਗਏ ਹਨ, ਪ੍ਰਧਾਨ ਨੇ ਮੁਸਕਰਾ ਕੇ ਉੱਤਰ ਦਿੱਤਾ। ਤਾਂ ਤੁਸਾਂ ਮੈਨੂੰ ਅਖਵਾ ਘੱਲਣਾ ਸੀਗਾ, ਪ੍ਰਭਾ ਨੇ ਗਿਲਾ ਕੀਤਾ। ਇਹ ਮੇਰੀ ਮਰਜ਼ੀ ਨਹੀਂ ਸੀਗੀ ਕਿ ਤੁਸੀਂ ਆਉਂਦੇ ਨਾ, ਪ੍ਰਧਾਨ ਫੇਰ ਮੁਸਕਰਾਇਆ ਸੀਗਾ। ਪਰ ਮੇਰਾ ਵਕਤ ਬਚ ਜਾਂਦਾ, ਮੈਂ ਆਪਣੀ ਪੜ੍ਹਾਈ ਕਰ ਲੈਂਦੀ, ਪ੍ਰਭਾ ਨੇ ਆਪਣਾ ਬੈਗ ਹੱਥ ਵਿੱਚ ਫੜ ਕੇ ਆਖਿਆ ਸੀਗਾ। ਪ੍ਰਧਾਨ ਨੇ ਪ੍ਰਭਾ ਦੇ ਹੱਥੋਂ ਉਹਦਾ ਬੈਗ ਫੜ ਲਿਆ। ਉਹ ਜਾਣੇ ਜੇ ਬੱਚੇ ਇੱਥੇ ਨਹੀਂ ਗੇ, ਅੱਜ ਬੱਚਿਆਂ ਦੇ ਪਿਓ ਨੂੰ ਹੀ ਪੜ੍ਹਾ ਦੇਣਾ। ਪ੍ਰਧਾਨ ਦੀਆਂ ਅੱਖਾਂ ਵਿੱਚੋਂ ਕਿਸੇ ਗੌਣ ਦਾ ਲਿਸ਼ਕਾਰਾ ਪੈਂਦਾ ਸੀਗਾ। ਪ੍ਰਭਾ ਨੂੰ ਸ਼ੱਕ ਪੈ ਗਿਆ ਕਿ ਸ਼ਾਇਦ ਜਾਣ ਕੇ ਹੀ ਉਸ ਨੇ ਆਪਣੇ ਪਰਿਵਾਰ ਨੂੰ ਪੇਕੇ ਭੇਜ ਦਿੱਤਾ ਹੈ। ਉਹ ਜਦੋਂ ਵਾਪਸ ਆਉਣਗੇ? ਪ੍ਰਭਾ ਨੇ ਪੁੱਛਿਆ, ਉਹ ਕਦੋਂ ਵਾਪਸ ਆਉਣਗੇ? ਮੈਂ ਕਹਿ ਨਹੀਂ ਸਕਦਾ, ਪ੍ਰਧਾਨ ਨੇ ਉੱਤਰ ਦਿੱਤਾ। ਜਦੋਂ ਆਉਣ ਮੈਨੂੰ ਸੁਨੇਹਾ ਘੱਲ ਦੇਣਾ। ਪ੍ਰਭਾ ਆਪਣੇ ਬੈਗ ਬਿਨਾਂ ਹੀ ਤੁਰ ਪਈ ਸੀ। ਪ੍ਰਧਾਨ ਨੇ ਹੱਥ ਫੜ ਲਿਆ ਸੀਗਾ। ਬਹਿ ਜਾਓ। ਨਹੀਂ, ਮੈਂ ਜਾਣਾ ਚਾਹੁੰਦੀ ਹਾਂ, ਪ੍ਰਭਾ ਨੇ ਬਿਨਾਂ ਗੁੱਸੇ ਦੇ ਤਕੜਾਈ ਨਾਲ ਆਖਿਆ ਸੀਗਾ। ਕਿਉਂ, ਤੁਸੀਂ ਮੈਨੂੰ ਨਫ਼ਰਤ ਕਰਦੇ ਹੋ? ਪ੍ਰਧਾਨ ਨੇ ਘੂਰ ਕੇ ਆਖਿਆ। ਬਿਲਕੁਲ ਨਹੀਂ, ਪਰ ਮੈਂ ਇੱਥੇ ਠਹਿਰਨਾ ਨਹੀਂ ਚਾਹੁੰਦੀ ਗੀ, ਪ੍ਰਭਾ ਨੇ ਉੱਤਰ ਦਿੱਤਾ। ਤੁਹਾਨੂੰ ਠਹਿਰਨਾ ਪਵੇਗਾ, ਪ੍ਰਧਾਨ ਨੇ ਆਪਣੇ ਵੱਲੋਂ ਹੁਕਮ ਦਿੱਤਾ। ਮੈਂ ਠਹਿਰ ਨਹੀਂ ਸਕਦੀ। ਤੇ ਪ੍ਰਭਾ ਨੇ ਫੇਰ ਉੱਠ ਕੇ ਬੂਹੇ ਵੱਲ ਰੁੱਖ ਕੀਤਾ। ਤੁਸੀਂ ਹਰਗਿਜ਼ ਨਹੀਂ ਜਾ ਸਕਦੇ। ਤੇ ਪ੍ਰਧਾਨ ਨੇ ਫੇਰ ਬਾਂਹ ਫੜ ਕੇ ਉਹਨੂੰ ਅੰਦਰ ਲੈ ਆਂਦਾ। ਪ੍ਰਭਾ ਨੇ ਬਾਂਹ ਛੁਡਾਉਣ ਦਾ ਯਤਨ ਕੀਤਾ, ਮੁੜ ਆਈ। ਪ੍ਰਧਾਨ ਨੇ ਬਾਂਹ ਛੱਡ ਦਿੱਤੀ ਸੀਗੀ। ਹੁਣ ਤੁਹਾਨੂੰ ਸਮਝ ਆ ਗਈ ਹੈ ਕਿ ਮੈਂ ਕਿਸੇ ਨੂੰ ਆਪਣੀ ਗੱਲ ਮੋੜਨ ਨਹੀਂ ਦਿੱਤੀ ਗੀ। ਤੁਹਾਨੂੰ ਅੱਜ ਰਾਤ ਇੱਥੇ ਹੀ ਠਹਿਰਨਾ ਪਵੇਗਾ, ਪ੍ਰਧਾਨ ਨੇ ਆਖਿਆ। ਮੈਂ ਹਰਗਿਜ਼ ਇੱਥੇ ਨਹੀਂ ਠਹਿਰ ਸਕਦੀ। ਪ੍ਰਭਾ ਫੇਰ ਬੂਹੇ ਵੱਲ ਤੁਰ ਪਈ। ਪ੍ਰਧਾਨ ਨੇ ਫੇਰ ਜਾ ਫੜੀ। ਪ੍ਰਭਾ ਨੇ ਫੇਰ ਛੁਡਾਉਣ ਦਾ ਯਤਨ ਕੀਤਾ ਤੇ ਮੁੜ ਆਈ। ਇਹ ਤੂੰ ਕੀ ਮਖੌਲ ਪਈ ਕਰਨੀ ਏ? ਤੂੰ ਇੱਥੇ ਨਹੀਂ ਇੱਥੋਂ ਨਹੀਂ ਜਾ ਸਕਦੀ, ਪ੍ਰਧਾਨ ਨੇ ਛਿੱਥੇ ਪੈ ਕੇ ਆਖਿਆ ਤੇ ਹੱਥਾਂ ਨਾਲ ਇੱਕ ਦੋ ਗੁਸਤਾਖੀਆਂ ਕੀਤੀਆਂ। ਇਹਨਾਂ ਗੁਸਤਾਖੀਆਂ ਨਾਲ ਵੀ ਪ੍ਰਭਾ ਦਾ ਸਬਰ ਭਰਿਆ ਵਤੀਰਾ ਨਾ ਵਿਗੜਿਆ। ਉਸ ਨੇ ਰੱਤੀ ਭਰ ਪਰਵਾਹ ਨਾ ਕੀਤੀ ਕਿ ਉਹਦਾ ਹੱਥ ਕਿੱਥੇ ਲੱਗਾ ਹੈ। ਤਾਂ ਉਸ ਚੀਖ ਨਾ ਉਸਨੇ ਚੀਖ ਮਾਰੀ, ਨਾ ਉਹਦਾ ਹੱਥ ਪਰਾਂ ਸੁੱਟਿਆ। ਜੀਕਰ ਪੱਥਰ ਦਾ ਬੁੱਤ ਕਿਸੇ ਕਲਾ ਨਾਲ ਗੱਲਾਂ ਕਰਦਾ ਹੈ। ਪ੍ਰਭਾ ਨੇ ਆਖਿਆ, ਤੁਸੀਂ ਸੌ ਵਾਰ ਫੜ ਲਿਆਓ, ਮੈਂ ਸੌ ਵਾਰ ਮੁੜ ਆਵਾਂਗੀ, ਪਰ ਤੁਸੀਂ ਮੈਨੂੰ ਇੱਥੇ ਨਹੀਂ ਰੱਖ ਸਕਦੇਗੇ। ਤੁਸੀਂ ਮੇਰੇ ਸਰੀਰ ਉੱਤੇ ਮੈਲੀਆਂ ਨਜ਼ਰਾਂ ਸੁੱਟੋ, ਗੁਸਤਾਖ ਹੱਥ ਮਾਰੋ ਜਾਂ ਜ਼ਾਲਮਾਂ ਵਾਂਗ ਬਾਹਾਂ ਮਰੋੜੋ, ਮੈਂ ਕੁਝ ਨਹੀਂ ਆਖਣਾਗਾ, ਪਰ ਤੁਸੀਂ ਮੇਰੇ ਕੋਲੋਂ ਆਪਣੀ ਅਯੋਗ ਇੱਛਾ ਪੂਰੀ ਨਹੀਂ ਕਰ ਸਕਦੇ। ਮਕਾਨ ਤੁਹਾਡਾ, ਰਾਤ ਤੁਹਾਡੀ ਸਹਾਇਕ ਹੈ। ਮੈਂ ਅਬਲਾ ਹਾਂ, ਜੋ ਚਾਹੋ ਕਰ ਲਵੋ। ਬਾਹਾਂ ਭੰਨ ਸੁੱਟੋ, ਛਾਤੀ ਨੋਚ ਛੱਡੋ, ਗਾਲਾਂ ਕੱਢੋ, ਗਲਾ ਤੋੜ ਖਾਓ, ਪਰ ਮੇਰੇ ਸੱਤ ਨੂੰ ਤੁਸੀਂ ਨਹੀਂ ਛੋਹ ਸਕਦੇਗੇ। ਮੈਂ ਤੇਰੇ ਵਰਗੀਆਂ ਕਈਆਂ ਦੇ ਸੱਤ ਨਿਰੇ ਛੋਹੇ ਹੀ ਨਹੀਂ ਗੇ, ਭੰਨੇ ਵੀ ਹਨ, ਤੋੜੇ ਹਨ, ਨਿਪੀੜੇ ਹਨ। ਪ੍ਰਧਾਨ ਨੇ ਆਪਣੀ ਮਲੇਛਤਾ ਦੇ ਪੂਰੇ ਅਭਿਮਾਨ ਵਿੱਚ ਪ੍ਰਭਾ ਨੂੰ ਨਿਪੀੜ ਕੇ ਆਖਿਆ ਸੀਗਾ।
ਤੁਸਾਂ ਨਹੀਂ ਭੰਨੇ ਹੋਣਗੇ, ਉਹ ਵਿਚਾਰੀਆਂ ਕਸ਼ਟ ਨਹੀਂ ਝੱਲ ਸਕੀਆਂ ਹੋਣਗੀਆਂ ਤੇ ਆਪੇ ਡਿੱਗ ਪਈਆਂ ਹੋਣਗੀਆਂ। ਪ੍ਰਭਾ ਮਰ ਸਕਦੀ ਹੈ, ਇੱਕ ਇੱਕ ਅੰਗ ਤੁੜਵਾ ਸਕਦੀ ਹੈ। ਮੇਰੀ ਜਿੰਦ ਭਾਈਚਾਰੇ ਦੇ ਜ਼ੁਲਮਾਂ ਦਾ ਇਮਤਿਹਾਨ ਕਰਨ ਲਈ ਬਣੀ ਹੈ। ਤੁਸੀਂ ਤੇ ਤੁਹਾਡਾ ਸਾਰਾ ਨਿਰਦਈ ਸਾਊਪੁਣਾ ਲਾ ਲਵੋ ਜਿੰਨਾ ਜ਼ੋਰ ਲਾ ਸਕਦੇ ਹੋ, ਮੇਰੀ ਆਤਮਾ ਦੇ ਲੋਹੇ ਨਾਲ ਟਕਰਾ ਕੇ ਤੁਹਾਡੇ ਸਾਰੇ ਜ਼ੁਲਮਾਂ ਨੂੰ ਹਾਰ ਖਾਣੀ ਪਵੇਗੀ। ਆ ਖੜੋਤੀ ਹਾਂ ਤੁਹਾਡੇ ਸਾਹਮਣੇ, ਮਾਰ ਲਓ ਟੱਕਰਾਂ ਜਿੰਨੀਆਂ ਮਾਰ ਸਕਦੇ ਹੋ। ਹਰੇਕ ਟੱਕਰ ਤੁਹਾਡੇ ਸਿਰ ਵਿੱਚ ਰੋੜੇ ਉਭਾਰੇਗੀ। ਪ੍ਰਧਾਨ ਇਸ ਪਰਬਤੀ ਪਕਿਆਈ ਦੇ ਰੂਬਰੂ ਲੜਖੜਾ ਗਿਆ ਸੀਗਾ। ਸਭ ਕਾਮ ਮਸਤੀ ਅਲੋਪ ਹੋ ਗਈ। ਮੂੰਹ ਦਾ ਰੰਗ ਢਹਿ ਗਿਆ ਸੀਗਾ। ਖਾਬਾਂ ਸਭ ਉੱਡ ਗਈਆਂ ਸਨ। ਪਰ ਬਦਲੇ ਦੀ ਖਾਹਿਸ਼ ਨੇ ਫੇਰ ਗਰਮਾਇਆ, ਨਵਾਂ ਜੋਸ਼ ਭੜਕਿਆ। ਵਾਹ ਰੇ ਤੇਰੀ ਪਾਰਸਾਈ, ਜ਼ਿਕਰ ਮੈਂ ਕੁਝ ਜਾਣਦਾ ਹੀ ਨਹੀਂ ਹੁੰਦਾਗਾ। ਇਹ ਤੇਰਾ ਮੁੰਡਾ, ਇਹ ਤੇਰੀਆਂ ਹੈੱਡ ਮਾਸਟਰ ਨਾਲ ਗੂੜ੍ਹੀਆਂ, ਤੇਰਾ ਸਾਰਾ ਕੱਚਾ ਚਿੱਠਾ ਜੇ ਮੈਂ ਅਖਬਾਰਾਂ ਵਿੱਚ ਨਾ ਛਾਪਿਆ ਤਾਂ ਤੂੰ ਮੈਨੂੰ ਪਿਓ ਦਾ ਪੁੱਤ ਨਾ ਆਖੀਂ। ਆਪ ਜੋ ਚਾਹੋ ਕਰੋ, ਮੈਂ ਗਿਲਾ ਤੱਕ ਨਹੀਂ ਕਰਨਾਗਾ। ਕੀ ਹੁਣ ਮੈਂ ਜਾ ਸਕਦੀ ਹਾਂ? ਪ੍ਰਭਾ ਨੇ ਅਡੋਲ ਬੋਲ ਵਿੱਚ ਆਖਿਆ ਸੀਗਾ। ਪਰ ਜਾਣ ਤੋਂ ਪਹਿਲਾਂ ਆਪਣੀ ਕਿਸਮਤ ਸੁਣ ਜਾ। ਮੈਂ ਤੈਨੂੰ ਗਲੀਆਂ ਵਿੱਚ ਰੋਲਣਾ ਹੈ, ਅਜਿਹਾ ਭੰਡਾਂਗਾ ਕਿ ਕੋਈ ਸਕੂਲ ਤੇ ਕਿਤੇ ਰਿਹਾ, ਕੋਈ ਘਰ ਵੀ ਤੈਨੂੰ ਨਹੀਂ ਝੱਲੇਗਾ। ਪ੍ਰਧਾਨ ਦੇ ਬੁੱਲ੍ਹਾਂ 'ਚੋਂ ਝੱਗ ਡਿੱਗ ਰਹੀ ਸੀਗੀ। ਪ੍ਰਭਾ ਚਲੀ ਗਈ। ਪ੍ਰਧਾਨ ਸਾਰੀ ਰਾਤ ਕਦੇ ਬਿਸਤਰੇ ਉੱਤੇ ਪੈਂਦਾ, ਕਦੇ ਕਮਰੇ ਵਿੱਚ ਤੁਰਦਾ। ਉਹਦੀ ਸਾਰੀ ਆਤਮਾ ਬਦਲੇ ਦੀ ਲਾਟ ਵਿੱਚ ਬਦਲੀ ਹੋਈ ਸੀ।